ਓਹੋ, ਤੁਰਨਾ ਕਿਹੜਾ ਸੌਖਾ। ਉਹ ਪਾਣੀ ਦਾ ਗਲਾਸ ਲਿਆਈਂ।
ਲਿਆਉਣੀ ਆ।
ਪਕਾਈ ਬਹੁਤ ਹੁੰਦੀ ਆ ਕੰਮਾਂ 'ਚ, ਬੰਦਾ ਕਰੇ ਤਾਂ ਕੀ ਕਰੇ, ਹਨਾ?
ਕਵੇਲਾ ਹੀ ਕਰਤਾ, ਮੈਂ ਕਦੋਂ ਦੀ ਉਡੀਕਦੀ ਸੀ।
ਉਹ ਹੁਣ ਮੈਂ ਕਿਹੜਾ ਦਾਈ ਨੂੰ ਹੱਥ ਲਾਉਣ ਗਿਆ ਸੀ? ਹੁਣ ਜਦੋਂ ਕੰਮ ਹੀ ਇਹੋ ਜਿਹਾ ਸੀ, ਕਵੇਲਾ ਤਾਂ ਹੋ ਗਿਆ, ਐ ਸ਼ੁਕਰ ਮੰਨ ਵੀ ਨਿਬੜ ਗਿਆ, ਨਹੀਂ ਤਾਂ ਇਹ ਨਹੀਂ ਪਤਾ ਕਿੰਨਾ ਕੁ ਹਨੇਰਾ ਹੋਣਾ ਸੀ।
ਪੀ ਲੈ ਪਾਣੀ।
ਚੋ ਲੀਆਂ ਧਾਰਾਂ ਧੂਰਾਂ?
ਹਾਂ ਹਾਂ, ਕੰਮ ਤਾਂ ਨਿਬੇੜ ਲਏ।
ਚੱਲ।
ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀ, ਮੈਂ ਤਾਂ ਕਦੋਂ ਦੀ ਉਡੀਕਦੀ ਆ।
ਓਹੋ, ਕੀ ਗੱਲ ਹੋ ਗਈ, ਸੁੱਖ ਹੈ?
ਵੇ ਸੁੱਖ ਕਾਹਦੀ ਹੋਣੀ ਐ? ਪਹਿਲਾਂ ਮੈਨੂੰ ਐਂ ਦੱਸ, ਆਹ ਆਪਣੀ ਬਹੂ ਹਫ਼ਤੇ ਕੁ ਬਾਅਦ ਜਾਂਦੀ ਐ, ਤੈਨੂੰ ਪਤਾ ਐ ਕਿੱਥੇ ਜਾਂਦੀ ਐ ਇਹ?
ਹਾਂ, ਪਤਾ ਹੀ ਹੈ, ਹੁਣ ਤੈਨੂੰ ਕੀ ਪਤਾ ਨਹੀਂਗਾ ਵੀ ਉਹ ਦਵਾਈ ਦਵਾਉਣ ਜਾਂਦੀ ਹੈ ਜਵਾਕ ਜੇ ਨੂੰ।
ਵੇ ਦਵਾਈ ਦਾ ਤਾਂ ਬਹਾਨਾ ਐ, ਆਪਾਂ ਨੇ ਕਦੇ ਇਹ ਨਹੀਂ ਗੌਰ ਕਰੀ ਹੈਗੀ ਵੀ ਇਹ ਕਿਹੜੇ ਦਿਨ ਜਾਂਦੀ ਹੁੰਦੀ ਐ।
ਕਿਹੜਾ ਦਿਨ ਮਤਲਬ?
ਮੈਨੂੰ ਤਾਂ ਅੱਜ ਲਵਪ੍ਰੀਤ ਨੇ ਦੱਸਿਆ, ਇਹ ਕੋਈ ਦਵਾਈ ਦਵੂਈ ਨਹੀਂ ਦਵਾਉਣ ਜਾਂਦੀ ਹੈਗੀ।
ਹੋਰ ਕਿੱਥੇ ਜਾਂਦੀ ਐ?
ਇਹ ਤਾਂ ਸਿਆਣੇ ਕੋਲੇ ਜਾਂਦੀ ਐ। ਜਦੋਂ ਵੀ ਜਾਂਦੀ ਐ ਨਾ ਇਹ, ਦਿਨ ਵੀਰਵਾਰ ਹੁੰਦਾ ਐ। ਹੁਣ ਅੱਗੇ ਵਾਸਤੇ ਵੀ ਚਾਹੇ ਤੂੰ ਗੌਰ ਕਰ ਲਈਂ।
ਅੱਛਾ।
ਆਹੋ।
ਹਾਂ, ਇਹ ਤਾਂ ਗੱਲ ਤੇਰੀ ਸਹੀ ਆ, ਹਨਾ।
ਉਹ ਲਵਪ੍ਰੀਤ ਦੀ ਸੱਸ ਦਾ ਪਤਾ ਲੱਗ ਗਿਆ।
ਕਿੱਥੇ ਆ ਉਹ?
ਉਹਨਾਂ ਨੂੰ ਸ਼ੱਕ ਹੋਈ ਐ, ਹਲੇ ਪੱਕਾ ਤਾਂ ਨਹੀਂ ਪਤਾ ਲੱਗਿਆ ਹੈਗਾ।
ਹਾਂ।
ਵੀ ਉਹ ਕਿਸੇ ਸਿਆਣੇ ਸੱਪੇ ਕੋਲੇ ਗਈ ਐ, ਉੱਥੇ ਉਹ ਚੌਂਕੀਆਂ ਚੁੰਕੀਆਂ ਭਰ ਕੇ ਆਉਂਦੀ ਐ ਤੇ ਨਾਲ ਮਿਲੀ ਹੋਈ ਐ ਇਹ ਆਪਣੇ ਵਾਲੀ। ਇਹ ਵੀ ਉੱਥੇ ਜਾਂਦੀ ਐ।
ਤਾਂ ਹੀ ਇਹਨਾਂ ਦੀ ਬਣਦੀ ਵੱਧ ਐ ਆਪ ਵਿੱਚ ਦੀ।
ਆਹੋ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਫਿਰ ਆਹ ਗੱਲ ਦਾ। ਹੁਣ ਗਾਹਾਂ ਨੂੰ ਗੌਰ ਰੱਖ ਲਈਂ ਫਿਰ, ਜਾਣ ਨੂੰ ਤਾਂ ਆਪਾਂ ਰੋਕ ਨਹੀਂ ਸਕਦੇ ਗੇ ਇਹਨੂੰ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਆ, ਜਦੋਂ ਮੈਂ ਜੱਸੀ ਨੂੰ ਕਹਿੰਦੀ ਹੁੰਨੀ ਆ ਵੀ ਮੈਂ ਵਗ ਚੱਲਦੀ ਆ, ਤੂੰ ਸੋਹਣੀ ਨੀ ਲੱਗਦੀ ਕੱਲੀ ਜਾਂਦੀ, ਮੈਨੂੰ ਨਹੀਂ ਲੈ ਕੇ ਜਾਂਦੀ। ਜਦੋਂ ਤੈਂ ਕਿਹਾ ਇੱਕ ਦੋ ਵਾਰੀ ਉਹਨੂੰ ਵੀ ਭਾਈ ਮੈਂ ਵਗ ਚੱਲਦਾ ਤੇਰੇ ਨਾਲ, ਕੱਲੀ ਕਿੱਥੇ ਜਾਵੇਂਗੀ, ਤਾਂ ਤੈਨੂੰ ਕਹਿੰਦੀ, ਪਾਪਾ ਲੋਕ ਗੱਲਾਂ ਬਣਾਉਣਗੇ, ਕੀ ਕਹਿਣਗੇ ਲੋਕ ਵੀ ਸਹੁਰੇ ਨਾਲ ਤੁਰੀ ਜਾਂਦੀ ਐ, ਹੈਂ।
ਓਹੋ, ਇਹ ਤਾਂ ਗੱਲ ਉਹਦੀ ਵੀ ਸਹੀ ਆ। ਬਾਕੀ ਆਪਾਂ ਇਹ ਨਜ਼ਰੀਏ ਨਾਲ ਦੇਖੇ ਨਹੀਂ ਸੀਗਾ ਇਹਨੂੰ ਵੀ ਵੀਰਵਾਰ ਨੂੰ, ਆਪਾਂ ਨੂੰ ਤਾਂ ਐ ਸੀ ਵੀ ਡਾਕਟਰ ਦੇ ਜਾਂਦੀ ਆ, ਆਪਣਾ ਤਾਂ ਕੋਈ ਜੱਦੀ ਪੁਸ਼ਤੀ ਨਹੀਂ ਗਿਆ ਇਹੋ ਜਿਹੇ ਕੰਮਾਂ 'ਚ।
ਇਹ ਤਾਂ ਨਾ ਹੁਣ ਲਵਪ੍ਰੀਤ ਤਾਂ ਮੈਨੂੰ ਐਂ ਕਹਿੰਦੀ ਐ ਵੀ ਇਹੋ ਜਿਹਾ ਪਤਾ ਨਹੀਂ ਕੀ ਘੋਲ ਕੇ ਪਾ ਦੂਗੀ ਤੁਹਾਡੇ ਸਿਰ 'ਚ, ਵੀ ਇਹਦੇ ਹੱਥ ਦਾ ਕੁਛ ਨਾ ਖਾਇਓ ਪੀਓ। ਹੁਣ ਐਂ ਘਰ 'ਚ ਭਲਾ ਕਿੱਥੋਂ ਉਹ ਹੁੰਦਾ?
ਮੈਂ ਕਹਿਣਾ ਬੰਬ ਸਿੱਟ ਦੂਗੀ, ਕੀ ਆ ਸਿਆਣਿਆਂ ਕੋਲੇ, ਤੂੰ ਵੀ ਲੱਗ ਗਈ ਮਗਰ ਬਸ।
ਵੇ ਡਰ ਤਾਂ ਫਿਰ ਵੀ ਲੱਗਦਾ ਹੀ ਐ।
ਕੋਈ ਨਾ, ਮੇਰੇ ਤੇ ਸਿੱਟਦੇ ਨੇ ਬੰਬ ਜਿਹੜਾ ਸਿੱਟਣਾ ਗਾ, ਊਈਂ ਮਰੀ ਜਾਨੀ ਐ ਤੂੰ। ਕੰਮ ਤਾਂ ਊਂ ਨਹੀਂ ਕਰਦੀ ਉਹ, ਤੈਨੂੰ ਸੇਵੀਆਂ ਬਣਾ ਕੇ ਦਿੰਦੀ ਐ ਨਾ ਰੋਜ਼, ਵੀ ਉਹ ਖਾਣ ਪਾ ਦੂਗੀ ਵਿੱਚ ਕੁਛ।
ਫਿਰ ਘਰ ਤਾਂ ਲਟਾਈ ਜਾਂਦੀ ਐ ਸਿਆਣਿਆਂ ਕੋਲ, ਹੋਰ ਨਹੀਂ ਜੇ, ਹੈਂ, ਘਰ ਤਾਂ ਲਟਾਈ ਜਾਂਦੀ ਐ।
ਕੋਈ ਨਾ, ਫਿਰ ਹੁਣ ਆਪਾਂ ਕਰ ਵੀ ਕੀ ਸਕਦੇ ਆਂ?
ਨੇ ਹੁਣ ਸਿਆਣਾ ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਕਰਦਾ, ਕੋਈ ਕੰਮ ਨਹੀਂ ਕਰਦਾ ਹੈਗਾ। ਹੁਣ ਲਵਪ੍ਰੀਤ ਨੇ ਮੈਨੂੰ ਦੱਸਿਆ ਵੀ ਸਾਨੂੰ ਸ਼ੱਕ ਐ ਵੀ ਇਹਨੇ ਟੌਪਸ ਵੀ ਉਹ ਸਿਆਣੇ ਖਾਤਰ ਹੀ ਵੇਚ ਕਰਤੇ ਜਾਂ ਇਹਦੀ ਸੱਸ ਨੂੰ ਫੜਾਏ ਹੋਣੇ, ਤਾਂ ਹੀ ਇਹ ਫੋਨ ਤੇ ਲੱਗੀ ਪਈ ਸੀ ਉਹਦੀ ਸੱਸ ਨਾਲ ਗੱਲਾਂ ਕਰਨ।
ਫਿਰ ਇਹੋ ਜਿਹਿਆਂ ਦੇ ਤਾਂ ਸਿਰ ਤੇ ਉਹਨਾਂ ਦੇ ਘਰ ਚੱਲਦੇ ਆ, ਵੇਚਤੇ ਹੋਣਗੇ, ਕੋਈ ਸ਼ੱਕ ਨਹੀਂ ਹੈਗਾ।
ਮੈਂ ਪੁੱਛਿਆ ਤੀਗਾ ਇਹਨੂੰ ਜੱਸੀ ਨੂੰ, ਮਹਾ ਤੂੰ ਉਹਦੀ ਸੱਸ ਨਾਲ ਗੱਲਾਂ ਕਰਦੀ ਸੀ, ਕੀ ਗੱਲਾਂ ਕਰਦੀ ਸੀ?
ਹਾਂ।
ਮਹਾ ਤੈਨੂੰ ਪਤਾ ਹੋਣਾ ਵੀ ਉਹਦੀ ਸੱਸ ਕਿੱਥੇ ਹੈ। ਕਹਿੰਦੀ ਲੈ ਮੈਂ ਤਾਂ ਊਂ ਗੱਲ ਕਰ ਲਈ, ਕਹਿੰਦੀ ਐ ਕੀ ਫਿਰ ਐ ਥੋੜੀ ਪਤਾ ਹੁੰਦਾ, ਐ ਤਾਂ ਮੰਨ ਗਈ ਇਹ ਵੀ ਮੈਂ ਹਾਂ ਗੱਲ ਕੀਤੀ ਹੈਗੀ।
ਉਹ ਗੱਲ ਤਾਂ ਕਰਦੀ ਹੋਊਗੀ ਫਿਰ ਵੀ ਅਕਸਰ ਰਿਸ਼ਤੇਦਾਰ ਆ। ਗੱਲ ਤਾਂ ਜਿਹੜੀ ਮੈਂ ਕਰਦਾ ਹੁਣ ਗਾਹਾਂ ਵਾਸਤੇ, ਜਾਂ ਤਾਂ ਇਹਦਾ ਧਿਆਨ ਤੂੰ ਰੱਖੀ, ਜਾਂ ਫਿਰ ਵੀਰਵਾਰ ਨੂੰ ਪਹਿਲਾਂ ਮੈਂ ਹੀ ਸੰਦੇਹਾ ਨਿਕਲ ਜਾਊਂਗਾ, ਮੈਂ ਵੇਖੂੰ ਕਿੱਧਰ ਜਾਂਦੀ ਆ।
ਹਾਂ, ਇਹਦੀ ਗੌਰ ਰੱਖਣੀ ਪੈਣੀ ਹੈ, ਰੋਕੀ ਤਾਂ ਇਹ ਰੁਕਦੀ ਨਹੀਂ ਹੈਗੀ।
ਪਤਾ ਤਾਂ ਲੱਗੂਗਾ ਫਿਰ।
ਦੇਖ ਨਾ ਹੀ ਮੇਰਥੋਂ ਰੁਕਦੀ ਨਾ ਹੀ ਤੇਰਥੋਂ। ਅੱਗੇ ਤਾਂ ਮਾੜਾ ਮੋਟਾ ਤੇਰਥੋਂ ਡਰਦੀ ਸੀਗੀ, ਤੇਰੀ ਗੱਲ ਮੰਨਦੀ ਸੀ, ਹੁਣ ਤਾਂ ਉਹ ਵੀ ਪਰਦੇ ਚੱਕੇ ਧਰੇ ਗਏ, ਹੁਣ ਤਾਂ ਤੇਰੀ ਜਮੀ ਨਹੀਂ ਸੁਣਦੀ।
ਉਹੀ ਤਾਂ ਗੱਲ ਹੈ, ਹੁਣ ਉਹੀ ਤਾਂ ਗੱਲ ਆ, ਹੁਣ ਇਹਦਾ ਸੱਚ ਸਾਹਮਣੇ ਆ ਗਿਆ, ਹੁਣ ਮੈਥੋਂ ਕਿਉਂ ਡਰੂਗੀ? ਅੱਗੇ ਤਾਂ ਬਸ ਮੈਨੂੰ ਆਪਦੇ ਨਾਲ ਲਾਇਆ ਹੋਇਆ ਸੀ, ਚਾਪਲੂਸੀਆਂ ਕਰਦੀ ਸੀ ਵੀ ਇਧਰੋਂ ਇੱਧਰ ਇਧਰੋਂ ਇੱਧਰ, ਵੀ ਮੈਂ ਤੇਰੇ ਨਾਲ ਹੀ ਲੜਦਾ ਰਵਾਂ, ਉਧਰ ਧਿਆਨ ਹੀ ਨਾ ਜਾਵੇ।
ਉਹ ਬਾਬੇ ਤੋਂ ਪੜਾਇਆ ਹੋਣਾ ਕੋਈ ਮੰਤਰ, ਬਾਬੇ ਤੋਂ ਮੰਤਰ ਪੜਾਇਆ ਹੋਣਾ, ਉਹੀ ਤੇਰੇ ਸਿਰ 'ਚ ਪਾਇਆ ਹੋਣਾ।
ਤੂੰ ਮੈਥੋਂ ਹੋਰ ਨਾ ਬਾਬੇ ਤੋਂ ਮੰਤਰ ਹੁਣ ਮੈਥੋਂ ਪੜਾ ਲਈ ਤੂੰ, ਫੇਰ ਉਹੀ ਗੱਲ, ਕਿਹੜੇ ਬਾਬਿਆਂ ਕੋਲੇ ਕੀ ਆ ਬਾਬਿਆਂ ਕੋਲੇ?
ਆ ਮੈਨੂੰ ਨਾ ਸਮਝਾ,
ਜਿਹੜੇ ਬਾਬੇ ਇਹੋ ਜਿਹਾ ਕੰਮ ਕਰਦੇ ਆ ਨਾ, ਉਹ ਆਪ ਵੀ ਨਹੀਂ ਪਾਸ ਹੁੰਦੇਗੇ, ਉਹ ਵੀ ਘਰੋਂ ਕੱਢੇ ਵੱਡੇ ਹੁੰਦੇ ਆ। ਜਿਨ੍ਹਾਂ ਨੇ ਕਰਨੀ ਆ ਉਹ ਤਾਂ ਭਗਤੀ ਇਕੱਲੇ ਬੈਠ ਕੇ ਕਰਦੇ ਆ, ਉਹਨਾਂ ਨੂੰ ਆਪਣੇ ਤੇਰੇ ਮੇਰੇ ਵਰਗਿਆਂ ਦੀ ਲੋੜ ਨਹੀਂ ਹੈਗੀ।
ਮੈਨੂੰ ਤਾਂ ਪਤਾ ਹੈ, ਮੈਂ ਕਦੇ ਦੇਲੀ ਪੈਰ ਧਰਿਆ ਬਾਹਰੇ ਹੈ, ਮੈਂ ਕਦੇ ਗਈਆਂ ਸਿਆਣੇ ਸੱਪਿਆਂ ਕੋਲੇ ਵੀ, ਮੈਨੂੰ ਤਾਂ ਪਤਾ ਹੈ ਜਿਹੜੀਆਂ ਗੱਲਾਂ ਮੈਨੂੰ ਸਮਝਾਉਂਦੇ ਨਾ, ਆ ਉਹਨੂੰ ਸਮਝਾਉਣ ਵਾਲੀਆਂ ਨੇ, ਸਮਝਣ ਦੀ ਉਹਨੂੰ ਲੋੜ ਹੈ।
ਹਾਂ ਫੇਰ ਬਸ ਉਹਦਾ ਸਮਝ ਗਈ ਜਿਹੜਾ ਸਮਝਣਾ ਸੀਗਾ। ਦਿਨ ਕੱਟੀਆਂ ਕਰ ਲਾ ਬਸ, ਆਪਦਾ ਮਰਨ ਖੱਪਣ ਕੁਛ ਕਰਨ ਆ, 2-3 ਮਹੀਨਿਆਂ ਨੂੰ ਮੁੰਡਾ ਆ ਜਾਊਗਾ। ਜੇ ਇਹ ਲੱਸਣ ਹੋਏ ਚੁੱਪ ਕਰਕੇ ਆਪਦਾ ਇਹਨਾਂ ਨੂੰ ਬੇਦਖਲ ਲਿਖਾ ਕੇ ਪਰੇ ਕਰਾਂਗੇ, ਮੁੰਡੇ ਨੂੰ ਕਹਿ ਦਾਂਗੇ ਭਾਈ ਸਾਡੇ ਕੋਲੇ ਕੁਛ ਨਹੀਂ ਤੈਨੂੰ ਦੇਣ ਲੈਣ ਨੂੰ।
ਇਹਦੇ ਵਿੱਚ ਜਵਾਕ ਦਾ ਕੀ ਕਸੂਰ ਹੈ? ਉਹ ਵਿਚਾਰਾ ਕਾਲੇ ਹੱਡ ਕਰਦਾ ਫਿਰਦਾ, ਇਹਦੇ ਵਿੱਚ ਉਹਦਾ ਕੀ ਕਸੂਰ ਹੈ ਜਵਾਕ ਦਾ?
ਓਏ ਉਹਦਾ ਕਸੂਰ ਤਾਂ ਨਹੀਂ, ਫੇਰ ਹੀ ਇਹਦੇ ਅਕਲ ਟਿਕਾਣੇ ਆਊਗੀ ਜਦੋਂ ਖਾਣ ਨੂੰ ਨਾ ਮਿਲਿਆ ਕੁਛ।
ਇਹਦੀ ਨਹੀਂ ਅਕਲ ਟਿਕਾਣੇ ਆਉਂਦੀ।
ਜਾਂ ਇਹਦੇ ਮਾਪਿਆਂ ਨੂੰ ਸੱਦਾਂਗੇ, ਮੁੰਡੇ ਨੂੰ ਆ ਜਾਣ ਦੇ, ਫਿਰ ਗੱਲ ਕਰਾਂਗੇ ਬੈਠ ਕੇ।
ਅਸੀਂ ਕਹਿੰਦੇ ਕੋਈ ਗੱਲ ਕਰਨੀ ਪੈਣੀ ਹੈ, ਗੱਲ ਦਾ ਮੂੰਹ ਸਿਰ ਕਰਨਾ ਪੈਣਾ ਹੈਗਾ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜੇ ਇਹ ਬੇਲਾਇਕੀ ਹੈ ਤਾਂ ਜਵਾਕ ਨੂੰ ਵੀ ਕਿ ਉਹ ਕਰ ਦੋ, ਜ਼ਮੀਨ ਜਾਇਦਾਦ ਤੋਂ ਬੇਦਖਲ ਕਰ ਦੋ।
ਪਤਾ ਨਹੀਂ ਕੀ ਇਸ ਘਰ ਦੇ ਵਿੱਚ ਵੜਿਆਗਾ। ਮਾੜਾ ਜਿਹਾ ਬਾਹਰ ਜਾਂਦੇ ਆਂਗੇ ਸੁੱਖ ਦਾ ਸਾਹ ਮਿਲਦਾਗਾ, ਜਦੋਂ ਘਰੇ ਆ ਜਾਂਦੇ ਆ ਆਹੀ ਰੰਡੀ ਰੋਣਾ, ਕੁਛ ਨਾ ਕੁਛ ਨਵਾਂ ਹੀ ਮਿਲਦਾ ਸੁਣਨ ਨੂੰ।
ਚੱਲ ਮੈਂ ਹੁਣ ਐਂ ਕਹਿੰਦੀ ਆ ਵੀ ਆਪਾਂ ਲਵਪ੍ਰੀਤ ਕੋਲ ਜਾ ਕੇ ਆਵਾਂਗੇ, ਹੁਣ ਕੱਲ ਨੂੰ ਵਗ ਚੱਲਾਂਗੇ ਆਪਾਂ,
ਚੱਲ ਕੋਈ ਨਾ ਜਾ ਆਵਾਂਗੇ, ਜਾਣ ਨੂੰ ਤਾਂ ਕੀ ਆ।
ਮਾੜਾ ਜਿਹਾ ਮਿਲ ਆਵਾਂਗੇ ਉਹਨੂੰ ਵੀ। ਮੈਂ ਕਿਹਾ ਸੀਗਾ, ਮੈਂ ਕਿਹਾ ਕਮਲੀਏ ਤੂੰ ਆਪਦੇ ਦਿਮਾਗ ਤੇ ਤੂੰ ਨਾ ਬੋਝ ਪਾ, ਹੈਂ ਵੀ ਤਾਂ ਹੈਗੀਆਂ ਨੇ ਜਿਹੀ ਜੀ ਹੈਗੀਆਂ ਨੇ।
ਫਿਰ ਮੈਂ ਤੈਨੂੰ ਪਹਿਲਾਂ ਤਾਂ ਕਿਹਾ ਸੀ, ਤੂੰ ਕਹਿੰਦੀ ਕਿਸੇ ਖੂਹ ਖਾਤੇ 'ਚ ਨਾ ਡਿੱਗ ਜੇ। ਮੈਂ ਕਿਹਾ ਉਹ ਡਿੱਗਣ ਵਾਲੀ ਆ, ਉਹ ਤਾਂ ਡੇਗ ਕੇ ਨਾ ਰੱਜੇ, ਆਪੇ ਆਜੂ ਧੱਕੇ ਖਾ ਕੇ। ਹੁਣ ਤਾਂ ਲੱਗ ਗਿਆ ਪਤਾ।
ਲੱਗ ਗਿਆ ਪਤਾ।
ਚੱਲ ਮੈਂ ਤਾਂ ਮਾੜਾ ਜਿਹਾ ਰੋਟੀ ਤਾਂ ਕਿੱਥੇ ਹਜੇ।
ਚੱਲ ਆ ਜਾ, ਰੋਟੀ ਪਾਨੀ ਆ, ਰੋਟੀ ਖਾ ਲੈ।
ਲਵਪ੍ਰੀਤ,
ਹਾਂਜੀ।
ਮੈਂ ਕਹਿੰਦਾ ਆਪਾਂ ਸ਼ਾਮ ਤੱਕ ਤਾਂ ਉਡੀਕ ਲੈਂਦੇ ਹਾਂ ਯਾਰ।
ਸ਼ਾਮ ਤੱਕ ਤਾਂ ਉਡੀਕ ਲੈਂਦੇ ਆ, ਪਰ ਜੇ ਮੰਮੀ ਸ਼ਾਮ ਤੱਕ ਵੀ ਨਾ ਆਈ ਫੇਰ?
ਉਹ ਫਿਰ ਕੋਈ ਹੱਲ ਦੇਖਾਂਗੇ, ਫਿਰ ਅਨਾਊਂਸਮੈਂਟ ਕਰਵਾ ਦਾਂਗੇ। ਹੁਣ ਆਪਾਂ ਮੇਰੇ ਮੇਰੇ ਰਿਸ਼ਤੇਦਾਰੀ 'ਚ ਫੋਨ ਕਰ ਲਏ, ਜੇ ਬਾਕੀ ਸਾਰੇ ਕਿਤੇ ਫੋਨ ਕਰਾਂਗੇ ਯਾਰ ਊਈਂ ਰੌਲਾ ਪੈ ਜੂਗਾ। ਬਾਕੀ ਤੁਹਾਡੇ ਨਾਲ ਲੜ ਲੁੜ ਕੇ ਤਾਂ ਨਹੀਂ ਗਈ ਕਿਤੇ?
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਤੁਸੀਂ ਕਦੇ ਦੇਖਿਆ ਮੈਨੂੰ ਮੰਮੀ ਨਾਲ ਲੜਦੇ ਹੋਏ? ਮੰਮੀ ਚਾਹੇ ਮੈਨੂੰ ਕੁਛ ਮਰਜ਼ੀ ਬੋਲੀ ਜਾਣ, ਮੈਂ ਕਦੇ ਉਹਨਾਂ ਦੇ ਬਰਾਬਰੀ ਨਹੀਂ ਕੀਤੀ ਹੈਗੀ। ਮੈਂ ਤਾਂ ਉੱਠਦੀ ਆ ਜਦੋਂ ਸਵੇਰੇ, ਉੱਠਣ ਸਾਰ ਹੀ ਸੁਣਨ ਲੱਗ ਜਾਂਦੀ ਆ, ਪਤਾ ਨਹੀਂ ਕੀ ਕੁਛ ਸੁਣਾ ਦਿੰਦੇ ਨੇ। ਐ ਹੋਇਆ ਕਦੇ ਵੀ ਮੈਂ ਉਹਨਾਂ ਨਾਲ ਲੜੀ ਹੋਵਾਂ?
ਉਹ ਮੈਂ ਤਾਂ ਵੈਸੇ ਹੀ ਪੁੱਛ ਰਿਹਾ। ਫਿਰ ਯਾਰ ਇਹ ਐਵੇਂ ਤਾਂ ਜਾ ਨਹੀਂ ਸਕਦੀ ਨਾ ਮੰਮੀ।
ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਵੀ ਹੋ ਕੀ ਗਿਆ ਇਹ। ਮੈਂ ਤਾਂ ਪਿੰਡ ਵੀ ਫੋਨ ਕਰਕੇ ਤੁਹਾਡੇ ਸਾਹਮਣੇ ਪੁੱਛ ਲਿਆ ਸੀ। ਉੱਥੇ ਮੰਮੀ ਦੀ ਮੈਨੂੰ ਕਾਲ ਆਈ ਸੀ, ਕਹਿੰਦੀ ਮੈਨੂੰ ਤਾਂ ਪੂਰਾ ਏਸੇ ਤੇ ਸ਼ੱਕ ਹੈ। ਮੈਂ ਕਿਹਾ ਮੰਮੀ ਬੇਵਜ੍ਹਾ ਤੂੰ ਵੀ ਸ਼ੱਕ ਨਾ ਕਰ, ਨਾਲੇ ਭਾਬੀ ਕਿੱਥੇ ਤੋਰ ਸਕਦੀ ਐ? ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਭਾਬੀ ਦੀ ਹਰਕਤ ਹੋਊਗੀ।
ਨਾਲੇ ਯਾਰ ਮੰਮੀ ਤੁਹਾਡੇ ਸਿਰ ਤੇ ਤਾਂ ਘਰ ਊਂ ਨਹੀਂ ਛੱਡਦੀ।
ਤਾਂ ਹੀ ਤਾਂ ਕਹਿੰਨੀ ਆ, ਉਹ ਤਾਂ ਮੈਨੂੰ ਕੁੱਡਰ ਤੋਂ ਬਿਨਾਂ ਨਹੀਂ ਬੋਲਦੀ ਹੈਗੀ ਵੀ ਤੈਨੂੰ ਕੋਈ ਘਰ ਦਾ ਕੰਮ ਨਹੀਂ ਆਉਂਦਾ, ਜੇ ਮੈਂ ਇੱਕ ਮਿੰਟ ਵੀ ਬਾਹਰ ਹੋ ਜਾਂ ਤੂੰ ਤਾਂ ਘਰ ਨੂੰ ਮੁੱਦਾ ਮਾਰ ਦੇਂਗੀ। ਫਿਰ ਮੰਮੀ ਮੇਰੇ ਸਹਾਰੇ ਘਰ ਨੂੰ ਛੱਡ ਕੇ ਕਿਵੇਂ ਜਾ ਸਕਦੀ ਹੈ? ਖਾਸ ਕਰਕੇ ਉਦੋਂ ਜਦੋਂ ਸਿੰਮੂ ਇੱਥੇ ਹੋਵੇ। ਸਿੰਮੂ ਦਾ ਤਾਂ ਭੋਰਾ ਪਸਾ ਨਹੀਂ ਖਾਂਦੀ ਉਹ, ਕਿਉਂਕਿ ਮੰਮੀ ਤਾਂ ਕਦੇ ਵੀ ਨਹੀਂ ਚਾਹੁੰਦੀ ਵੀ ਮੈਂ ਤੇ ਸਿੰਮੂ ਇਕੱਠੀਆਂ ਬਹਿ ਜਾਈਏ। ਉਹ ਤਾਂ ਜੇ ਮੇਰੇ ਕੋਲੇ ਬਹਿ ਵੀ ਜਾਵੇ ਮੰਮੀ ਤਾਂ ਵੀ ਉਠਾ ਕੇ ਲੈ ਜਾਂਦੀ ਸੀ। ਹੁਣ ਅੱਛਾ ਮੰਮੀ ਦੇ ਮਨ 'ਚ ਐ ਨਹੀਂ ਹੈਗਾ ਵੀ ਉਹ ਕੱਲੀਆਂ ਨੇ ਘਰੇ ਆਪਸ 'ਚ, ਵੀ ਮੇਰੀਆਂ ਚੁਗਲੀਆਂ ਨਾ ਕਰਦੀਆਂ ਹੋਣ ਕਿਤੇ। ਹੈਗੀ ਤਾਂ ਇਹ ਸੋਚਣ ਵਾਲੀ ਗੱਲ ਹੈ ਨਾ।
ਸਿੰਮੂ ਨੂੰ ਤਾਂ ਦੱਸ ਕੇ ਗਈ ਹੋਣੀ, ਆਪਾਂ ਸਿੰਮੂ ਨੂੰ ਨਾ ਪੁੱਛੀਏ ਭੁਲੋ ਕੇ।
ਨਾ, ਮੈਨੂੰ ਤਾਂ ਨਹੀਂ ਲੱਗਦਾ। ਮੈਂ ਸਿੰਮੂ ਨਾਲ ਗੱਲ ਤਾਂ ਕਰ ਲਈ, ਪਰ ਮੈਨੂੰ ਤਾਂ ਸਿੰਮੂ ਨੇ ਜਵਾਬ ਵੀ ਦੇਤਾ ਸੀ।
ਓਏ ਉਹ ਜਵਾਕੜੀ ਐ, ਕੋਈ ਲਾਲਚ ਦੇਤਾ ਹੋਣਾ 100-50 ਦਾ, ਇੰਨੇ 'ਚ ਭੁੱਲ ਗਈ ਹੋਣੀ ਉਹ। ਭੁਲੋ ਕੇ ਪੁੱਛਣਾ ਪਊਗਾ ਉਹਨੂੰ।
ਮੈਨੂੰ ਲੱਗਦਾ ਤਾਂ ਹੈ ਨਹੀਂ ਵੈਸੇ ਵੀ ਇਹੋ ਜਿਹਾ ਕੁਝ ਹੋਊਗਾ। ਉਹ ਨਿਆਣੀ ਥੋੜੀ ਹੈ ਵੀ ਜਿਹੜਾ ਉਹਨੂੰ 50-10 ਰੁਪਏ ਦੇ ਕੇ ਭੁਲੋ ਲਿਆ ਹੋਊਗਾ।
ਉਹ ਤਾਂ ਜਵਾਕੜੀ ਐ ਹਲੇ ਤਾਂ।
ਨਹੀਂ ਨਹੀਂ, ਮੈਨੂੰ ਸਿੰਮੂ ਸਾਰਾ ਕੁਝ ਸੱਚ ਦੱਸ ਦਿੰਦੀ ਹੈ। ਉਹਨੇ ਮੈਨੂੰ ਉਦੋਂ ਜਿੱਦਾਂ ਇਹ ਆਈ ਹੈ ਨਾ, ਉਦੋਂ ਆਉਣ ਸਾਰ ਹੀ ਕਹਿਤਾ ਸੀ, ਕਹਿੰਦੀ ਭਾਬੀ ਮੈਨੂੰ ਭੂਆ ਕਹਿੰਦੀ ਹੈ ਵੀ ਤੂੰ ਲਵਪ੍ਰੀਤ ਭਾਬੀ, ਤੇਰੀ ਭਾਬੀ ਕੋਲ ਨਾ ਬੈਠਿਆ ਕਰ, ਉਹ ਤਾਂ ਤੈਨੂੰ ਪੁੱਠੀਆਂ ਪੱਟੀਆਂ ਪੜ੍ਹਾਊਗੀ। ਜਦੋਂ ਮੈਨੂੰ ਆਹ ਗੱਲ ਦੱਸ ਸਕਦੀ ਆ ਉਹ, ਫਿਰ ਅੱਛਾ ਮੇਰੇ ਤੋਂ ਉਹ ਆਹ ਗੱਲ ਦਾ ਓਹਲਾ ਕਿਉਂ ਰੱਖੂਗੀ ਵੀ ਭੂਆ ਕਿਤੇ ਵਗ ਗਈ।
ਫਿਰ ਪੁੱਛ ਕੇ ਤਾਂ ਦੇਖ ਲਓ ਤੁਸੀਂ ਇੱਕ ਵਾਰੀ ਉਹਨੂੰ।
ਮੈਂ ਤਾਂ ਪੁੱਛ ਲਿਆ ਸੀ ਉਹਦੇ ਤੋਂ ਉਦੋਂ ਹੀ, ਹਾਲੇ ਉਹ ਉੱਠੀ ਏ ਸੀਗੀ। ਮੈਂ ਤਾਂ ਉਦੋਂ ਹੀ ਪੁੱਛ ਲਿਆ ਸੀ ਉਹਨੂੰ, ਮੈਂ ਕਿਹਾ ਕਈ ਵਾਰ ਇਹਨੂੰ ਦੱਸ ਕੇ ਗਈ ਹੋਵੇ, ਪਰ ਉਹ ਤਾਂ ਵਿਚਾਰੀ ਪਈ ਏ ਸੁੱਤੀ ਸੀਗੀ, ਉਹਨੂੰ ਕਿਵੇਂ ਦੱਸ ਕੇ ਜਾਊਗੀ ਭਲਾ?
ਹੁਣ ਕਿੱਥੇ ਸਿੰਮੂ?
ਸਿੰਮੂ ਤਾਂ ਮੈਨੂੰ ਲੱਗਦਾ ਅੰਦਰ ਹੀ ਹੋਊਗੀ। ਉਹ ਤਾਂ ਆਪ ਵਿਚਾਰੀ ਟੈਨਸ਼ਨ 'ਚ ਬੈਠੀ ਹੈਗੀ। ਨਾਲੇ ਮਾਮੇ ਹੋਰਾਂ ਦਾ ਵੀ ਸਿੰਮੂ ਨੂੰ ਦੋ ਤਿੰਨ ਵਾਰ ਫੋਨ ਆ ਗਿਆ, ਕਹਿੰਦੇ ਲੱਗਿਆ ਪਤਾ ਕੁਛ? ਫਿਰ ਮੈਂ ਸਿੰਮੂ ਤੋਂ ਝੂਠ ਮਰਵਾਤਾ। ਮੈਂ ਕਿਹਾ ਸਿੰਮੂ ਤੂੰ ਐਂ ਕਹਿ ਦੇ ਵੀ ਉਹ ਤਾਂ ਭੂਆ ਕੋਲੇ ਗਈ ਹੈ ਸਾਡੀ ਲਵੇ।
ਚੱਲ ਕੋਈ ਨਾ।
ਤੁਸੀਂ ਐਂ ਕਰੋ, ਤੁਸੀਂ ਇੱਕ ਵਾਰ ਆਪ ਸਿੰਮੂ ਨਾਲ ਗੱਲ ਕਰਕੇ ਦੇਖ ਲਓ।
ਚੱਲ ਮੈਂ ਗੱਲ
ਨਾਲੇ ਉਹਨੂੰ ਐਂ ਕਹਿ ਦਿਓ, ਕਹਦੇ ਤੇਰੇ ਡੈਡੀ ਹੋਰਾਂ ਨੂੰ ਹਾਲੇ ਸੱਚ ਨਾ ਦੱਸੀ ਜਦੋਂ ਤੱਕ ਮੰਮੀ ਆਉਂਦੀ ਨਹੀਂ।
ਚੱਲ ਮੈਂ ਗੱਲ ਕਰਦਾ, ਅੰਦਰੇ ਉਹ?
ਹਾਂ, ਉਹ ਬੋਲ ਮਾਰ ਲਿਓ।
ਚੱਲ ਮੈਂ ਬਾਹਰ ਹੀ ਬੁਲਾ ਕੇ ਲਿਆਉਣਾ ਉਹਨੂੰ।
ਜਾਨ ਤੇ ਬਣੀ ਪਈ ਹੈ। ਸੱਚੀ ਕੋਈ ਸਮਝ 'ਚ ਨਹੀਂ ਆ ਰਿਹਾ ਵੀ ਇਹ ਸਭ ਹੋ ਕੀ ਰਿਹਾ ਹੈ। ਮੈਨੂੰ ਤਾਂ ਬਹੁਤ ਜ਼ਿਆਦਾ ਟੈਨਸ਼ਨ ਲੱਗੀ ਪਈ ਹੈ। ਵੈਸੇ ਮੰਮੀ ਦੇ ਸ਼ੱਕ ਜਾਇਜ਼ ਹੈ, ਕਿਤੇ ਭਾਬੀ ਨੇ ਦੁਬਾਰੇ ਫੋਨ ਕਰਕੇ ਕਹਿਤਾ ਹੋਵੇ ਵੀ ਸਾਡੇ ਤਾਂ ਪੈਸੇ ਮੋੜੋ, ਕਿਤੇ ਮੰਮੀ ਪੈਸਿਆਂ ਦੀ ਟੈਨਸ਼ਨ ਲੈ ਕੇ ਕੁਝ ਕਰ ਨਾ ਲਵੇ। ਹਾਏ ਰੱਬਾ।
ਕੀ ਕਰਦੇ ਹੋ ਡੈਡੀ?
ਚਾਹ ਬਣਾਉਂਦਾ ਸੀ ਭਾਈ।
ਦੁੱਧ ਤਾਂ ਫਿਰ ਹੈ ਨਹੀਂ, ਆ ਤਾਂ ਸਾਡੇ ਜੋਗਾ ਹੀ ਦੁੱਧ ਹੈ ਡੈਡੀ ਥੋੜਾ ਜਿਹਾ, ਬਾਕੀ ਤਾਂ ਮੈਂ ਉਹਨੂੰ ਪਾਤਾ ਦੋਧੀ ਨੂੰ।
ਭਾਈ ਦੋਧੀ ਨੂੰ ਕਿਉਂ ਪਾਤਾ ਫਿਰ? ਹੁਣ ਤੈਨੂੰ ਪਤਾ ਹੀ ਵੀ ਘਰੇ ਚਾਹ ਬਣਦੀ ਹੈਗੀ, ਚਾਹ ਤਾਂ ਪੀਣੀ ਹੀ ਹੈ। ਅੱਜ ਤੁਸੀਂ ਦੋਧੀ ਨੂੰ ਵੱਧ ਪਾਤਾ ਹੋਊ ਚੱਕ ਕੇ।
ਹਲੇ ਤੱਕ ਮੈਂ ਤੇ ਮੁੰਡੇ ਨੇ ਚਾਹ ਨਹੀਂ ਕਰਕੇ ਪੀਤੀ, ਤੁਸੀਂ ਤਾਂ ਸਵੇਰੇ ਤਿੰਨ ਚਾਰ ਵਾਰ ਚਾਹ ਪੀ ਗਏ ਕਰ ਕਰਕੇ। ਪਤਾ ਨਹੀਂ ਕਿੱਥੋਂ ਸਾਨੂੰ ਚਾਹ ਸਵਾਦ ਲੱਗਦੀ, ਬਿੰਦ ਕੁ ਪਿੱਛੋਂ ਆ ਚਾਹ ਕੇ ਦੇਣਾ ਹੋਊਗਾ, ਫੇਰ ਕਰ ਲਾਣੇ ਹੋ ਚਾਹ, ਫੇਰ ਕਰ ਲਾਣੇ ਹੋ। ਲੈ ਦੱਸ, ਬਿੰਦੇ ਬਿੰਦੇ ਚਾਹ ਹੁੰਦੀ ਹੈਗੀ?
ਉਹ ਭਾਈ ਫਿਰ ਤੇਰਾ ਕਿਹੜਾ ਹੱਥ ਫੜਿਆ ਸੀ ਕਿਸੇ ਨੇ, ਤੂੰ ਕਰ ਲੈਂਦੀ ਚਾਹ।
ਫਿਰ ਆਈਂ ਤਾਂ ਕਹਿੰਦੀ ਆ ਡੈਡੀ, ਤੁਸੀਂ ਤਿੰਨ ਚਾਰ ਵਾਰ ਚਾਹ ਪੀ ਚੁੱਕੇ ਹੋਗੇ, ਠੀਕ ਹੈ ਨਾ? ਹੁਣ ਸਾਡੇ ਜੋਗਾ ਦੁੱਧ ਹੈ, ਮੇਰੇ ਤੇ ਮੁੰਡੇ ਜੋਗਾ, ਦੱਸ ਇੰਨਾ ਥੋੜਾ ਜਿਹਾ। ਅਸੀਂ ਕਰਾਂਗੇ ਭਾਈ ਹੁਣ ਚਾਹ ਇਹਦੀ।
ਕੋਈ ਨਾ ਭਾਈ, ਮੈਨੂੰ ਪਤਾ ਤੂੰ ਬਾਰ-ਬਾਰ ਨਾ ਬਹਾਨੇ ਲੱਭਦੀ ਆ ਵੀ ਮੇਰੇ ਕਿਸੇ ਹਿਸਾਬ ਨਾਲ ਲੜਨ ਮੇਰੇ ਨਾਲ ਤੇ ਮੈਂ ਅੱਡ ਹੋਵਾਂ। ਕੋਈ ਗੱਲ ਨਹੀਂ, ਮੈਂ ਤਾਂ ਨਾ ਪੀਊਂਗਾ ਚਾਹ, ਮੈਂ ਤਾਂ ਸਵੇਰ ਦੀ ਵੀ ਛੱਡ ਦੂੰ, ਮੈਨੂੰ ਕਿਹੜਾ ਕੋਈ ਅਮਲ ਹੈ ਵੀ ਚਾਹ ਬਿਨਾਂ ਸਰਦਾ ਹੀ ਨਹੀਂਗਾ।
ਡੈਡੀ, ਨਾਲੇ ਮੈਨੂੰ ਤਾਂ ਕੋਈ ਨਹੀਂ ਹੈਗਾ ਅੱਡ ਉੱਡ ਹੋਣ ਵਾਲਾ, ਤੁਹਾਡੇ ਮਨ 'ਚ ਹੀ ਹੋਊਗਾ, ਤੁਸੀਂ ਦੋਨੇ ਜੀ ਅੱਡ ਹੋਣ ਨੂੰ ਫਿਰਦੇ ਹੋਵੋਗੇ। ਮੈਂ ਤਾਂ ਕੋਈ ਨਹੀਂ ਅੱਡ ਹੋਣਾ ਚਾਹੁੰਦੀ ਹੈਗੀ।
ਆ ਭਾਈ ਹੁਣ ਜਦ ਖਤੀਆਂ ਕਰੀ ਜਾਂਦੀਆਂ, ਹੋਰ ਕੀ ਹੈ ਇਹ? ਦੁੱਧ ਜ਼ਰੂਰੀ ਸੀਗਾ ਪਾਉਣਾ? ਜਿੰਨਾ ਘਰੇ ਰੱਖਦੇ ਓਨਾ ਦੁੱਧ ਰੱਖੋ ਤੁਸੀਂ।
ਪੈਸੇ ਨਹੀਂ ਹੈਗੇ ਡੈਡੀ ਮੇਰੇ ਕੋਲ, ਕੋਈ ਦਿੰਦਾ ਵੀ ਨਹੀਂ ਹੈਗਾ ਭਾਈ ਮੈਨੂੰ, ਦੇਖ ਹੈ।
ਕੀ ਲਿਆਉਣਾ ਭਾਈ, ਕੀ ਨਹੀਂ ਮਿਲਦਾ ਤੈਨੂੰ ਇਸ ਘਰ ਦੇ ਵਿੱਚੋਂ? ਦੱਸ ਕੀ ਲਿਆਉਣਾ, ਰੁਪਈਏ ਲੈ।
ਲੈ ਫੜਾ।
ਹਾਂ।
10,000 ਰੁਪਏ ਫੜਾ, ਮੈਂ ਤਾਂ ਸੂਟ ਲਿਆਉਣਾ ਸੀ।
ਲੈ ਆ 10,000 ਨੂੰ ਤਾਂ ਹੱਥ ਕੱਢ ਲਿਆ, ਕੰਮ ਵੱਲ ਵੀ ਹੱਥ ਦੇ ਦਿਆ ਕਰ ਭਾਈ ਮਾੜਾ ਮੋਟਾ। ਆ ਡੰਗਰਾਂ ਦੇ ਵਿੱਚ ਸਾਰਾ ਦਿਨ ਮੈਂ ਪਸ਼ੂ ਹੋਇਆ ਰਹਿਣਾ ਉਹਨਾਂ ਨਾਲ, ਧਾਰ ਤੇਰੀ ਮਾਂ ਨੇ ਚੋਣੀ ਹੈ, ਤੂੰ ਕੋਈ ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਪੈਸੇ ਦੇ ਦਿਓ।
ਚੱਲ ਡੰਗਰਾਂ ਪਸ਼ੂਆਂ ਤਾਂ ਮੰਨਿਆ ਵੀ ਮੰਮੀ ਕਰਦੀ ਹੈ ਕੰਮ ਨਾ, ਆਹ ਜਿਹੜੇ ਧੰਦੇ ਹੋਰ ਰਹਿ ਜਾਂਦੇ ਨੇ ਉਹ ਤਾਂ ਸਾਰੇ ਮੈਂ ਹੀ ਕਰਦੀ ਆਂ, ਹੋਰ ਕੀ ਕੋਈ ਬਾਹਰੋਂ ਆ ਕੇ ਕਰਕੇ ਜਾਂਦੀ ਹੈ? ਇੰਨਾ ਕੁ ਹੱਕ ਤਾਂ ਭਾਈ ਦੇਖ ਡੈਡੀ ਮੇਰਾ ਹੈਗਾ ਹੈ।
ਹੱਕ ਤਾਂ ਭਾਈ ਘਰ ਹੀ ਸਾਰਾ ਤੇਰਾ ਸੀ, ਜੇ ਧੀ ਬਣ ਕੇ ਰਹਿੰਦੀ, ਮੈਂ ਤਾਂ ਬਥੇਰਾ ਬਣਾ ਕੇ ਰੱਖਿਆ ਸੀ, ਪਰ ਨਹੀਂ, ਤੂੰ ਨਹੀਂ ਬਣੀ, ਉਹ ਵੱਖਰੀ ਗੱਲ ਹੈ।
ਡੈਡੀ, ਧੀ ਬਣ ਕੇ ਰਹਿਨੀ ਆ, ਹੋਰ ਮੈਂ ਕੀ ਬਣ ਕੇ ਰਹਿਨੀ ਆ ਭਲਾ?
ਉਹ ਭਾਈ ਜਦੋਂ ਹੈਗੀ ਸੀ, ਹੈਗੀ ਸੀ, ਉਦੋਂ ਮੈਂ ਵੀ ਤੈਨੂੰ ਪੁੱਤ ਸਮਝਦਾ ਸੀਗਾ। ਹੁਣ ਜਿਹੜੀਆਂ ਤੇਰੀਆਂ ਕਰਤੂਤਾਂ ਦੇਖ ਲਈਆਂ, ਕਿਤੇ ਕਿਸੇ ਨੂੰ ਲੜਾਤਾ, ਕਿਤੇ ਕਿਸੇ ਨੂੰ ਲੜਾਤਾ, ਇਹ ਕੋਈ ਚੰਗੀਆਂ ਗੱਲਾਂ ਨੇ? ਰਹੀ ਗੱਲ ਕੰਮ ਦੀ, ਆ ਚਾਹ ਆਪ ਕਰਦਾ ਸੀ ਘੁੱਟ, ਇਹ ਵੀ ਨਹੀਂ ਜਰੀ ਗਈ ਤੇਥੋਂ, ਤੂੰ ਹੋਰ ਤਾਂ ਕੰਮ ਕੀ ਕਰੇਂਗੀ?
ਮੇਰੀ ਗੱਲ ਸੁਣ ਲਓ ਡੈਡੀ, ਹੈਗੀ ਤਾਂ ਮੈਂ ਵਧੀਆ ਹੀ ਸੀ, ਤੁਸੀਂ ਨਹੀਂ ਲਾਈਆਂ ਮੈਂ ਬੋਲਣਾ ਇੰਨੀ, ਇੰਨਾ ਕਿੱਥੇ ਬੋਲਦੀ ਹੁੰਦੀ ਸੀ ਮੈਂ। ਅੱਜ ਮੰਮੀ ਨਾ ਬੋਲਦੀ, ਭਈ ਮੈਂ ਵੀ ਨਾ ਬੋਲਦੀ, ਦੇਖ ਹੁਣ ਮੈਨੂੰ ਵੀ ਬੋਲਣਾ ਪੈਂਦਾ ਅੱਕ ਕੇ। ਤੇਰੀ ਕੁੜੀ ਚੋਰੀ ਕਰਕੇ ਲੈ ਗਈ, ਮੈਨੂੰ ਉਹਦੇ ਵਰਗਾ ਬਣਨਾ ਪੈ ਗਿਆ।
ਉਹ ਭਾਈ ਤੂੰ ਨਾ ਹੁਣ ਉਹੀ ਦੁਬਾਰੇ ਦੁਬਾਰੇ ਕਹਿ, ਉਹ ਨਾ ਚੋਰੀ ਅੱਜ ਕਰਕੇ ਗਈ ਹੈ, ਨਾ ਕੱਲ ਕਰਕੇ ਗਈ ਹੈ। ਹੁਣ ਤਾਂ ਤੇਰਾ ਸੱਚ ਸਾਹਮਣੇ ਆ ਗਿਆ, ਹੁਣ ਤਾਂ ਮੰਨ ਜਾ ਸਹੁਰੀਏ।
ਨਾ ਨਾ ਡੈਡੀ, ਕਿਉਂ ਮੰਨਾਂ ਕਿਉਂ? ਜਦੋਂ ਮੇਰੀ ਚੋਰੀ ਕੀਤੀ ਹੈਗੀ, ਮੈਂ ਸੱਚ ਬੋਲਦੀ, ਮੈਂ ਝੂਠ ਨਹੀਂ ਬੋਲਦੀ ਹੈਗੀ, ਠੀਕ ਹੈ ਨਾ? ਮੈਂ ਤਾਂ ਪੈਸੇ ਲੈਣੇ ਨੇ ਉਹਨਾਂ ਤੋਂ ਤੇ ਮੈਂ ਲੈ ਕੇ ਵੀ ਰਹੂੰਗੀ।
ਕੋਈ ਨਾ, ਫਿਰ ਚੈੱਕ ਮੈਂ ਗਿਣ ਕੇ ਦੇਊਂਗਾ ਤੈਨੂੰ। ਹੁਣ ਜਿਵੇਂ ਤੂੰ ਚੱਲਦੀ ਆ ਨਾ, ਉਵੇਂ ਚੱਲਣਾ ਪਊਗਾ। ਨਾਲੇ ਇੱਕ ਗੱਲ ਸੁਣ ਲਾ, ਨਾ ਅੱਡ ਅੱਜ ਕਰਾਂ ਨਾ ਕਰਾਂ ਕੱਲ, ਜਿੱਦੇ ਕਰਿਆ ਬੇਦਖਲ ਕਰੂੰਗਾ, ਉਹਦੇ ਦੇਖਾਂਗੇ ਕੀ ਬਣਦਾ।
ਐ ਤਾਂ ਡੈਡੀ ਤੂੰ ਕਿਵੇਂ ਬੇਦਖਲ ਕਰ ਦੇਂਗਾ, ਠੀਕ ਹੈ ਨਾ? ਬਰਾਬਰ ਦਾ ਹਿੱਸਾ ਹੈ ਮੇਰਾ ਵੀ। ਐ ਨਹੀਂ ਮੈਂ ਜਾਂਦੀ ਜਿਵੇਂ ਤੁਸੀਂ ਕੱਢਣ ਨੂੰ ਫਿਰਦੇ ਹੋ ਮੈਨੂੰ।
ਸਿੰਮੂ।
ਹਾਂ ਵੀਰੇ।
ਉਰੇ ਆ।
ਹਾਂ ਵੀਰੇ।
ਕੀ ਕਰੀ ਜਾਂਦੀ ਸੀ ਅੰਦਰ?
ਕੁਛ ਨਹੀਂ ਵੀਰੇ, ਉਹ ਕੱਪੜੇ ਜਿਹੇ ਤੈਅ ਲਾਉਂਦੀ ਸੀ।
ਅੱਛਾ, ਤੇ ਮੈਂ ਤੈਨੂੰ ਐ ਪੁੱਛਦਾ।
ਹਾਂਜੀ।
ਕੋਈ ਤੈਨੂੰ ਭੂਆ ਲਾਲਚ ਤਾਂ ਨਹੀਂ ਦੇਗੀ ਤੇਰੀ? ਤੂੰ ਸਹੀ ਸਹੀ ਦੱਸ ਦੇ ਕਿੱਥੇ ਗਈ ਹੈ।
ਲੈ ਵੀਰੇ, ਮੈਂ ਤੁਹਾਡੇ ਤੋਂ ਕਾਹਤੋਂ ਲੁਕਾਉਂਦੀ? ਜੇ ਮੈਨੂੰ ਪਤਾ ਹੁੰਦਾ ਮੈਂ ਤਾਂ ਤੁਹਾਨੂੰ ਦੱਸ ਹੀ ਦਿੰਦੀ ਵੀ ਇੱਥੇ ਗਈ ਹੈ, ਮੈਨੂੰ ਦੱਸ ਕੇ ਗਈ ਹੈ।
ਤੂੰ ਝੂਠ ਬੋਲਦੀ ਆਂ, ਦੱਸ ਕੇ ਤਾਂ ਤੈਨੂੰ ਗਈ ਹੋਣੀ ਕਿਤੇ ਨਾ ਕਿਤੇ।
ਨਹੀਂ ਵੀਰੇ, ਮੈਨੂੰ ਦੱਸ ਕੇ ਨਹੀਂ ਗਈ ਸੱਚੀ। ਜੇ ਦੱਸ ਕੇ ਗਈ ਹੁੰਦੀ ਮੈਂ ਭਾਬੀ ਨੂੰ ਤਾਂ ਦੱਸ ਹੀ ਦਿੰਦੀ ਨਾ।
ਹੁਣ ਦੇਖ, ਆਪਾਂ ਸਾਰੇ ਕਿਤੇ ਮੇਨ ਮੇਨ ਰਿਸ਼ਤੇਦਾਰਾਂ 'ਚ ਫੋਨ ਕਰ ਲਏ, ਕਿਤੇ ਨਹੀਂ ਗਈ।
ਕਿਸੇ ਤੋਂ ਕੁਛ ਪਤਾ ਨਹੀਂ ਲੱਗਿਆ ਵੀਰੇ?
ਹਲੇ ਕੁਝ ਨਹੀਂ ਪਤਾ ਲੱਗਿਆ, ਬਾਕੀ ਸ਼ਾਮ ਤੱਕ ਦੇਖਦੇ ਹਾਂ, ਜੇ ਤਾਂ ਆ ਗਈ ਠੀਕ ਹੈ, ਨਹੀਂ ਫਿਰ ਕੋਈ ਦੇਖਦੇ ਹਾਂ, ਕੋਈ ਕਾਰਵਾਈ ਕਰਾਂਗੇ।
ਵੀਰੇ, ਮੈਨੂੰ ਇੱਕ ਗੱਲ ਦੀ ਡਾਊਟ ਤਾਂ ਹੈਗਾ, ਪਰ ਤੁਸੀਂ ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੇ?
ਨਹੀਂ, ਗੁੱਸੇ ਵਾਲੀ ਤਾਂ ਕੋਈ ਗੱਲ ਨਹੀਂ, ਜੇ ਕੋਈ ਤੇਰੇ ਦਿਲ 'ਚ ਗੱਲ ਹੈ ਤੂੰ ਉਹ ਦੱਸ ਕੀ ਹੈ।
ਵੀਰੇ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ। ਭੂਆ ਨਾ ਮੈਨੂੰ ਕਿਤੇ ਲੈ ਕੇ ਜਾਂਦੀ ਹੁੰਦੀ ਸੀਗੀ।
ਕਿੱਥੇ ਲੈ ਕੇ ਜਾਂਦੀ ਹੁੰਦੀ ਸੀ?
ਆ ਨਾ ਜੰਗਲਾਂ ਜਿਹਾ 'ਚ ਇੱਕ ਡੇਰਾ ਜਗਾ, ਉੱਥੇ ਬਾਬਾ ਬੈਠਦਾ ਗਾ, ਉਹ ਪੁੱਛਾ ਦਿੰਦਾ ਗਾ। ਉੱਥੇ ਮੈਨੂੰ ਨਾਲ ਲੈ ਜਾ ਕੇ ਤਿੰਨ ਤਿੰਨ ਦਿਨ ਲਾ ਕੇ ਆਉਂਦੇ ਹੁੰਦੇ ਸੀ ਅਸੀਂ।
ਅੱਛਾ, ਇਹਦਾ ਮਤਲਬ ਹੁਣ ਤੂੰ ਐ ਕਹਿੰਦੀ ਆ ਵੀ ਤੇਰੀ ਭੂਆ ਉੱਥੇ ਹੀ ਗਈ ਆ?
ਹਾਂ, ਮੈਨੂੰ ਲੱਗਦਾ ਹੈ, ਕਿਉਂਕਿ ਭੂਆ ਨੇ ਮੈਨੂੰ ਕਦੇ ਕਿਸੇ ਨੂੰ ਦੱਸਣ ਨਹੀਂ ਦਿੱਤਾ ਹੈਗਾ। ਮੈਨੂੰ ਕਹਿ ਦਿੰਦੀ ਸੀ ਵੀ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਤੇਰੇ ਥੱਪੜ ਪੈਣਗੇ। ਨਾ ਹੀ ਮੈਂ ਇਹ ਗੱਲ ਬਾਰੇ ਕਦੇ ਪਿੰਡ ਕਿਸੇ ਨੂੰ ਦੱਸਿਆ।
ਫਿਰ ਇਹਦਾ ਮਤਲਬ ਤੈਨੂੰ ਹੁਣ ਵੀ ਦੱਸ ਕੇ ਗਈ ਹੋਣੀ।
ਨਾ ਨਾ ਵੀਰੇ, ਹੁਣ ਮੈਨੂੰ ਕੁਛ ਨਹੀਂ ਦੱਸ ਕੇ ਗਈ। ਹੁਣ ਭੂਆ ਨੂੰ ਆਏ ਹੋਊ ਵੀ ਸਿੰਮੂ ਵੱਡੀ ਹੋ ਗਈ, ਕਿਤੇ ਕਿਸੇ ਨੂੰ ਸੱਚੀ ਨਾ ਦੱਸ ਦੇ।
ਫਿਰ ਇਹਦਾ ਮਤਲਬ ਤਾਂ ਫਿਰ ਉੱਥੇ ਹੀ ਗਈ ਹੈ, ਫਿਰ ਤਾਂ ਉਹ ਸ਼ਾਮ ਤੱਕ ਇੱਥੇ ਆ ਹੀ ਜਾਊਗੀ, ਫਿਰ ਆਪਾਂ ਊਈਂ ਡਰੀ ਬੈਠੇ ਸੀਗੇ।
ਹਾਂ ਵੀਰੇ, ਨਾਲੇ ਤੂੰ ਭੂਆ ਨੂੰ ਸਮਝਾ ਲੈ। ਮੇਰੇ ਸਾਹਮਣੇ ਦੇਖ ਲੈ, ਗੁੱਟੀ ਗੁੱਟੀ ਪੈਸਿਆਂ ਦੀ ਉਹਨਾਂ ਨੂੰ ਬਾਬਿਆਂ ਨੂੰ ਫੜਾ ਦਿੰਦੀ ਸੀਗੀ, ਆਪਦਾ ਘਰ ਲਟਾਈ ਜਾਂਦੀ ਹੈ ਬਾਬਿਆਂ ਨੂੰ।
ਗੁੱਟੀ ਪੈਸਿਆਂ ਦੀ?
ਹਾਂ ਵੀਰੇ।
ਕਿੰਨੇ ਕੁ ਸਾਲਾਂ ਦੀ ਗੱਲ ਹੋ ਗਈ ਇਹ?
ਵੀਰੇ, ਇਹ 5-7 ਸਾਲਾਂ ਦੀ ਗੱਲ ਹੈ। ਮੈਨੂੰ ਉਦੋਂ ਡਰ ਲੱਗਦਾ ਸੀ ਵੀ ਕਿਤੇ ਮੇਰੇ ਥੱਪੜ ਨਾ ਲਾਏ ਭੂਆ। ਨਾਲੇ ਉਹੀ ਦੇਖੀ ਵਹਿਮਾਂ ਭਰਮਾਂ 'ਚ ਪੈ ਰਹੀ ਹੈਗੀ ਆ, ਬਾਬਿਆਂ ਕੋਲ ਨਾਲੇ ਕੁਛ ਨਹੀਂ ਹੈਗਾ, ਉਹੀ ਪੈਸੇ ਖਵਾਈ ਜਾਂਦੀ ਹੈ ਉਹਨਾਂ ਨੂੰ।
ਸਾਨੂੰ ਤਾਂ ਕੁਝ ਨਹੀਂ ਪਤਾ ਸੀ ਨਾ, ਸਾਨੂੰ ਤਾਂ ਅੱਜ ਤੱਕ ਪਤਾ ਲੱਗਿਆ ਵੀ ਉਹ ਕਰ ਕੀ ਰਹੀ ਹੈ। ਤਾਂ ਤੂੰ ਘੱਟੋ ਘੱਟ ਆਪਦੇ ਡੈਡੀ ਨੂੰ ਤਾਂ ਦੱਸ ਦਿੰਦੀ।
ਹੁਣ ਲੈ, ਕਿਵੇਂ ਦੱਸ ਦਿੰਦੀ? ਮੈਨੂੰ ਆਏ ਸੀ ਮੇਰੇ ਛਿੱਤਰ ਪੈਣਗੇ ਵੀਰੇ, ਮੈਨੂੰ ਵੀ ਡਰ ਲੱਗਦਾ ਸੀਗਾ ਭੂਆ ਤੋਂ।
ਚੱਲ ਕੋਈ ਗੱਲ ਨਹੀਂ, ਉਹਨੂੰ ਆਉਣ ਦੇ, ਹੁਣ ਤਾਂ ਮੈਂ ਪੁੱਛਦਾ।
ਨਾ ਵੀਰੇ, ਤੂੰ ਕੁਛ ਨਾ ਪੁੱਛੀ ਬਾਬੇ ਬਾਰੇ, ਕਿਉਂਕਿ ਉਹ ਫਿਰ ਮੈਨੂੰ ਕੁੱਟੂਗੀ, ਮੈਨੂੰ ਕਹੂਗੀ ਤੂੰ ਦੱਸਿਆ ਹੋਊਗਾ।
ਕੋਈ ਗੱਲ ਨਹੀਂ, ਮੈਂ ਆਪਦੇ ਤਰੀਕੇ ਨਾਲ ਆਪੇ ਮਨਾ ਲੂੰ ਉਹਨੂੰ, ਠੀਕ ਹੈ? ਤੈਨੂੰ ਬੋਲਣ ਦੀ ਲੋੜ ਨਹੀਂ ਵਿੱਚ।
ਵੀਰੇ, ਹੁਣ ਪੱਕਾ ਭੂਆ ਉੱਥੇ ਹੀ ਗਈ ਹੋਣੀ। ਹਾਂ, ਅੱਜ ਦਿਨ ਕੀ ਹੈ ਵੀਰੇ?
ਅੱਜ ਵੀਰਵਾਰ ਹੈ।
ਬਸ ਫਿਰ ਭੂਆ ਇੱਕ ਵੀਰਵਾਰ ਨੂੰ ਮੈਨੂੰ ਲੈ ਕੇ ਜਾਂਦੀ ਹੁੰਦੀ ਸੀ ਉੱਥੇ।
ਤੈਨੂੰ ਪਤਾ ਕਿੰਨੀ ਕੁ ਦੂਰ ਹੈ ਇੱਥੋਂ?
ਹੁਣ ਤਾਂ ਨਹੀਂ ਯਾਦ ਵੀਰੇ, ਉਹ ਤਾਂ ਜੰਗਲਾਂ ਜਿਹਾ 'ਚ ਜਾ ਕੇ ਖਾਸੀ ਦੂਰ ਹੈ।
ਬੱਸ ਤੇ ਜਾਂਦੇ ਹੁੰਦੇ ਸੀ ਤੁਸੀਂ?
ਹਾਂ, ਇੱਥੋਂ ਬੱਸ ਤੇ ਜਾਂਦੇ ਹੁੰਦੇ ਸੀ, ਗਾਹਾਂ ਉਹਨਾਂ ਦੇ ਅੱਡੇ ਜੇ ਤੋਂ ਤੁਰ ਕੇ।
ਚੱਲ ਕੋਈ ਨਾ, ਆਥਣ ਤੱਕ ਤਾਂ ਆਈ ਜਾਊਗੀ ਨਾ, ਕਿ ਉੱਥੇ ਰਹੂਗੀ ਉਹ?
ਕੀ ਪਤਾ ਵੀਰੇ, ਆਊਗੀ ਵੀ ਕਿ ਲਾਊਗੀ ਉਹ ਪਹਿਲਾਂ ਵਾਂਗੂ 4-5 ਦਿਨ।
ਚੱਲ ਕੋਈ ਨਾ, ਦੇਖਦਾ। ਚੱਲ ਤੂੰ ਇੰਨੇ ਕੰਮ ਕੁਰ ਕਰ ਲੈ, ਠੀਕ ਹੈ? ਜੇ ਕਿਤੇ ਡੈਡੀ ਦਾ ਫੋਨ ਆ ਗਿਆ, ਉਹਨੂੰ ਦੱਸੀ ਨਾ ਹਲੇ। ਤੂੰ ਐਂ ਕਹਿ ਦੀ ਵੀ ਭੂਆ ਕੋਲੇ ਗਈ ਹੋਈ ਆ।
ਠੀਕ ਹੈ ਵੀਰੇ।
ਠੀਕ ਹੈ।
ਕਿਤੇ ਵੀਰਾ ਭੂਆ ਨੂੰ ਪੁੱਛ ਨਾ ਲਵੇ, ਕਿਤੇ ਭੂਆ ਮੇਰੇ ਨਾਲ ਆ ਕੇ ਥੱਪੜ ਲਾ ਦੇ ਵੀ ਤੂੰ ਸਾਰਾ ਕੁਝ ਸੱਚ ਸੱਚ ਦੱਸਿਆ।
ਲਾਪਰੀ ਦਾ।
ਹਾਂਜੀ।
ਕਿੱਧਰੋਂ?
ਆ ਇੱਧਰ ਆ, ਡੰਗਰਾਂ ਵਾਲੇ ਪਾਸੇ।
ਲੈ, ਸੋਨੂੰ ਕੀ ਕਾਹਲੀ ਹੋ ਰਹੀ ਹੈ? ਮੈਂ ਆਪੇ ਨਾ ਪਾਉਂਦਾ ਨੀਰਾ।
ਨਹੀਂ, ਮੈਂ ਤਾਂ ਇੱਕ ਪਾਸੇ ਇਕੱਠਾ ਜਿਹਾ ਕਰਦੀ ਸੀਗੀ।
ਇਕੱਠਾ ਕਰ, ਕੋਈ ਹੋਰ ਕੰਮ ਕਰ ਲੈਂਦੇ।
ਕੰਮ ਹੈ ਹੀ ਨਹੀਂ ਕੋਈ, ਵਿਹਲਾ ਬੰਦਾ ਕੀ ਕਰੇ ਹੁਣ?
ਉਹ ਤਾਂ ਮੈਂ ਕਹਿੰਦਾ ਸੀਗਾ, ਉਹ ਪਤਾ ਲੱਗ ਗਿਆ ਮੰਮੀ ਦਾ ਤਾਂ।
ਸੱਚੀ?
ਉਹ ਕੀ ਸੱਚੀ।
ਸ਼ੁਕਰ ਹੈ ਵਾਹਿਗੁਰੂ ਦਾ। ਕਿਹੜੀ ਰਿਸ਼ਤੇਦਾਰੀ ਚ ਗਏ ਨੇ?
ਉਹ ਰਿਸ਼ਤੇਦਾਰੀ ਚ ਨਾ ਕਿਤੇ। ਉਹ ਤਾਂ ਸਿੰਮੂ ਨੇ ਦੱਸਤਾ ਮੈਨੂੰ। ਕਹਿੰਦੀ ਪਰ ਅੱਜ ਤਾਂ ਮੈਨੂੰ ਦੱਸ ਕੇ ਨਹੀਂ ਗਈ ਵੀਰੇ ਵੀ ਕਿੱਥੇ ਗਈ ਹੈ। ਕਹਿੰਦੀ ਪਰ ਪਹਿਲਾਂ ਨਾ, ਕਹਿੰਦੀ ਮੈਨੂੰ ਉੱਥੇ ਇੱਕ ਬਾਬੇ ਤੇ ਲੈ ਕੇ ਜਾਂਦੀ ਹੁੰਦੀ ਸੀ। ਕਹਿੰਦੀ ਪੁੱਛਾ ਲੈਣ ਗਈ ਹੋਈ ਸੀ, ਜਾਂਦੀ ਹੁੰਦੀ ਸੀ, ਦੋ ਦੋ ਤਿੰਨ ਤਿੰਨ ਲਾ ਕੇ ਆਇਆ ਕਰਦੇ। ਕਹਿੰਦੀ ਮੈਨੂੰ ਉਹੀ ਸ਼ੱਕ ਹੈ ਵੀ ਉੱਥੇ ਹੀ ਗਈ ਆ ਉਹ।
ਬਾਬੇ ਲਵੇ?
ਆਹੋ।
ਇਹ ਤਾਂ ਫਿਰ ਕੰਮ ਖਰਾਬ ਹੀ ਹੋ ਗਿਆ।
ਉਹ ਯਾਰ, ਮੈਨੂੰ ਤਾਂ ਆਪ ਅੱਜ ਪਤਾ ਲੱਗਿਆ। ਇਹ ਕਹਿੰਦੀ ਮੈਨੂੰ ਡਰਾ ਦਿੰਦੀ ਸੀ ਉਦੋਂ ਮੈਂ ਛੋਟੀ ਹੁੰਦੀ ਸੀ, ਮੈਂ ਕਿਸੇ ਨੂੰ ਦੱਸਿਆ ਨਹੀਂ। ਕਹਿੰਦੀ ਅੱਜ ਮੈਂ ਡਰਦੀ ਨੂੰ ਦੱਸਤਾ ਤੁਹਾਨੂੰ।
ਫਿਰ ਸੀਮੂ ਨੂੰ ਉਹ ਇਸ ਵਾਰ ਵੀ ਦੱਸ ਕੇ ਗਈ ਹੋਊਗੀ ਮੰਮੀ ਵੀ ਉਹ ਕਿੱਥੇ ਗਈ ਹੈ।
ਉਹ ਕਹਿੰਦੀ ਹੁਣ ਮੈਨੂੰ ਦੱਸ ਕੇ ਨਹੀਂ ਗਈ ਵੀ ਮੈਂ ਉਹਨੂੰ ਐਂ ਡਰ ਹੈ ਵੀ ਸਿੰਮੂ ਹੁਣ ਵੱਡੀ ਹੋ ਗਈ ਵੀ ਦੱਸ ਦੂਗੀ।
ਅੱਛਾ।
ਹਾਂ।
ਨਾ ਫਿਰ ਇਹ ਕੀ ਮਤਲਬ ਹੋਇਆ ਲੈ ਬਾਬਿਆਂ ਕੋਲੇ ਜਾਣ ਦਾ? ਨਾਲੇ ਇੰਨੇ ਇੰਨੇ ਦਿਨ ਬਾਬਿਆਂ ਕੋਲੇ ਕੌਣ ਲਾ ਕੇ ਆਉਂਦਾ ਹੁੰਦਾ ਹੈ? ਉਹ ਵੀ ਕਿਸੇ ਪਖੰਡੀ ਸਾਧ ਕੋਲੇ ਹੈ।
ਉਹ ਯਾਰ, ਵਹਿਮਾਂ ਭਰਮਾਂ 'ਚ ਪੈ ਗਈ, ਹੋਰ ਕੀ ਹੈ। ਉਹ ਤਾਂ ਹੋਰ ਕੀ ਦੱਸਾਂ ਤੁਹਾਨੂੰ ਮੈਂ, ਹੁਣ ਮੈਨੂੰ ਵੀ ਸ਼ਰਮ ਆਉਂਦੀ ਹੈ। ਉਹ ਤਾਂ ਕਹਿੰਦੀ ਉੱਥੇ, ਕਹਿੰਦੀ ਪੈਸੇ ਵੀ ਦੇ ਕੇ ਆਉਂਦੀ ਸੀ ਗੁੱਥੀ ਗੁੱਥੀ।
ਹੈਂ?
ਹਾਂ।
ਹਾਏ ਰੱਬਾ, ਇਹ ਪਖੰਡੀਆਂ ਕੋਲੇ ਮੰਮੀ ਆਪਣਾ ਘਰ ਲੁਟਾਈ ਜਾਂਦੀ ਹੈ। ਤਾਂ ਹੀ ਤੁਹਾਨੂੰ ਯਾਦ ਹੈ ਜਦੋਂ ਮੈਂ ਵਿਆਹੀ ਵਿਆਹੀ ਆਈ ਸੀ, ਮੇਰੇ ਸ਼ਗਨ ਵਾਲੇ ਪੈਸੇ ਬਚੇ ਸੀ ਜਿਹੜੇ, ਮੈਂ ਤੁਹਾਨੂੰ ਆਖਿਆ ਸੀ ਮੇਰੀ ਅਲਮਾਰੀ ਚੋਂ ਪੈਸੇ ਕਿੱਧਰ ਗਏ? ਕਿਤੇ ਉਹ ਮੰਮੀ ਨੇ ਚੱਕ ਕੇ ਉੱਧਰ ਤਾਂ ਨਹੀਂ ਦੇਤੇ ਜੀ?
ਉਹ ਯਾਰ, ਹੁਣ ਕੀ ਪਤਾ ਯਾਰ, ਪਤੀ ਮੈਨੂੰ ਤਾਂ ਹੁਣ ਲੱਗਿਆ ਵੀ ਉਹ ਉੱਧਰ ਫਿਰਦੀ ਹੈ, ਘਰ ਖਰਾਬ ਕਰਦੀ।
ਫਿਰ ਐ ਥੋੜੀ ਹੁੰਦਾ ਤਾਂ ਮੋਬਾਈਲ ਤਾਂ ਨਾ ਬੰਦਾ ਬੰਦ ਕਰੇ। ਜਿਵੇਂ ਪਹਿਲਾਂ ਬਹਾਨੇ ਮਾਰਦੀ ਸੀ, ਉਵੇਂ ਹੁਣ ਬਹਾਨਾ ਮਾਰ ਕੇ ਮੰਮੀ ਆਪਾਂ ਨੂੰ ਕਹਿ ਵੀ ਤਾਂ ਸਕਦੀ ਸੀ ਨਾ। ਝੂਠੇ ਬੋਲ ਦਿੰਦੀ ਐ ਤੂੰ ਤਾਂ ਵੀ ਮੈਂ ਕਿਸੇ ਰਿਸ਼ਤੇਦਾਰੀ 'ਚ ਬੈਠੀ ਆ।
ਚੱਲ ਕੋਈ ਨਾ ਯਾਰ, ਸ਼ਾਮ ਤੱਕ ਆ ਜਾਊਗੀ ਨਾ, ਉਹਦੇ ਨਾਲ ਤਾਂ ਮੈਂ ਕਰਦਾ ਗੱਲ।
ਫਿਰ ਸੀਮੂ ਦੇ ਗਾਲਾਂ ਪੈਣਗੀਆਂ ਜੇ ਤੁਸੀਂ ਗੱਲ ਕਰੋਗੇ ਤਾਂ।
ਉਹ ਯਾਰ ਕੋਈ ਨਾ, ਮੈਂ ਆਪਦੇ ਤਰੀਕੇ ਨਾਲ ਆਪੇ ਗੱਲ ਕਰ ਲੂੰਗਾ। ਤੇ ਬਾਕੀ ਮੈਂ ਵੀ ਕਹਿੰਦਾ ਸੀਗਾ, ਮੈਨੂੰ ਤਾਂ ਉਹ ਤੇ ਵੀ ਸ਼ੱਕ ਲੱਗਦਾ ਜੱਸੀ ਤੇ ਵੀ, ਉਹ ਵੀ ਬਾਬਿਆਂ ਕੋਲ ਹੀ ਜਾਂਦੀ ਹੋਊਗੀ।
ਮੇਰੀ ਗੱਲ ਸੁਣੋ, ਮੈਨੂੰ ਨਾ ਇਹ ਗੱਲ ਦਾ ਬੜਾ ਡਰ ਲੱਗਦਾ ਹੈ। ਦੇਖੀਆਂ ਬਾਬਿਆਂ ਕੋਲੇ ਨਾ ਬਾਹਲੀਆਂ ਤਾਕਤਾਂ ਤੂਕਤਾਂ ਹੁੰਦੀਆਂ ਨੇ, ਜੇ ਮੰਮੀ ਨੇ ਕੁਝ ਕਰਵਾਤਾ ਨਾ ਆਪਾਂ ਦੋਵਾਂ ਨੂੰ ਅੱਡ ਨਾ ਕਰ ਦੇ।
ਕਿਉਂ ਡਰੀ ਜਾਂਦੇ ਹੋ? ਕੁਛ ਨਹੀਂ ਹੁੰਦਾ ਬਾਬਿਆਂ ਕੋਲੇ।
ਨਹੀਂ, ਮੈਂ ਸੁਣਿਆ ਹੈ, ਮੈਂ ਜਦੋਂ ਛੋਟੀ ਹੁੰਦੀ ਸੀ ਨਾ, ਉਦੋਂ ਮੇਰੀ ਮੰਮੀ ਦੱਸਿਆ ਕਰਦੀ ਕਿ ਬਾਬਿਆਂ ਕੋਲੇ ਕਾਲਾ ਜਾਦੂ ਹੁੰਦਾ ਹੈ। ਜਿਹੜੇ ਹਿਸਾਬ ਨਾਲ ਮੰਮੀ ਇਹਨਾਂ ਨੇ ਪੈਸੇ ਇੱਕ ਗੱਲ ਤਾਂ ਹੈਗੀ ਆ, ਆਪਣੇ ਘਰ 'ਚ ਕਲੇਸ਼ ਵੀ ਤਾਂ ਕਿੰਨਾ ਰਹਿੰਦਾ ਹੈ ਨਾ।
ਓਏ ਆਪਾਂ ਨੂੰ
ਨਾਲੇ ਤੁਸੀਂ ਵੀ ਤਾਂ ਕਦੇ-ਕਦੇ ਮੇਰੇ ਤੇ ਸ਼ੱਕ ਕਰਨ ਹੀ ਲੱਗ ਜਾਂਦੇ ਹੋ। ਮੈਨੂੰ ਤਾਂ ਤੁਹਾਡੇ ਤੇ ਜਮਾ ਭਰੋਸਾ ਨਹੀਂ ਹੈਗਾ। ਖਬਰ ਹੈ ਤੁਹਾਡੇ ਸਿਰ 'ਚ ਕੁਝ ਪਾਈ ਦਿੱਤਾ ਹੋਵੇ ਮੰਮੀ ਨੇ ਬਾਬਿਆਂ ਤੋਂ ਲਿਆ ਕੇ।
ਉਹ ਹੋਰ ਕੁਛ ਨਾ ਪਤਾ ਹੋਵੇ, ਉਹੀ ਨਾ ਡਰੀ ਜਾਓ। ਮੈਂ ਤਾਂ ਐਂ ਕਹਿੰਦਾ, ਤੁਸੀਂ ਉੱਥੇ ਵੀ ਉਹਨੂੰ ਕਹਿ ਦਿਓ ਮੰਮੀ ਨੂੰ ਵੀ ਇਹ 'ਤੇ ਵੀ ਗੌਰ ਰੱਖੋ।
ਉਹ ਤੇ ਆਪਾਂ ਕਾਹਤੋਂ ਗੌਰ ਰੱਖੀ? ਉਹਦਾ ਲੱਲਾ ਨਾ ਖੱਖਾ ਵਿੱਚ, ਉਹਦੇ ਤੋਂ ਹੀ ਸ਼ੱਕ ਕਰੀ ਜਾਂਦੇ ਨੇ ਉਹ। ਉਹ ਬਾਬਿਆਂ ਕੋਲੇ ਥੋੜੀ ਭੇਜੂਗੀ ਮਾਂ ਨੂੰ।
ਕੌਣ ਭੇਜੂਗੀ?
ਭਾਬੀ ਮੇਰੀ।
ਕੀ ਤਾਂ ਆਪ ਜਾਂਦੀ ਹੋਵੇ।
ਆਪ ਜਾਂਦੀ ਹੈ, ਜਾਈ ਜਾਵੇ। ਹਾਂ, ਪਰ ਇਹ ਵੀ ਗੱਲ ਸਹੀ ਹੈ ਤੁਹਾਡੀ, ਕਿਤੇ ਉਹ ਵੀ ਨਾ ਬਾਬਿਆਂ ਨੂੰ ਘਰ ਖਵਾਈ ਜਾਂਦੀ ਹੋਵੇ। ਨਾਲੇ ਵੈਸੇ ਵੀ ਮੰਮੀ ਤੇ ਭਾਬੀ ਆਪਸ 'ਚ ਤਾਂ ਗੱਲਾਂ ਕਰਦੀਆਂ ਹੀ ਨੇ।
ਕੀ ਪਤਾ ਉਹ ਕਾਂਟੇ ਜੇ ਬਾਬਿਆਂ ਨੂੰ ਹੀ ਦੇ ਆਈ ਹੋਵੇ, ਜਾਣ ਕੇ ਆਪਣੇ ਨਾਲ ਆਈ ਜਾਂਦੀ ਹੋਵੇ।
ਹਾਏ, ਆਹ ਤਾਂ ਗੱਲ ਮੈਂ ਸੋਚੀ ਹੀ ਨਹੀਂ ਹੈਗੀ। ਫਿਰ ਹੁਣ ਕੀ ਕਰੀਏ?
ਤੁਸੀਂ ਇੱਕ ਵਾਰੀ ਗੌਰ ਰੱਖੋ, ਉਹਨੂੰ ਕਹਦੇ ਫੋਨ ਕਰਕੇ ਵੀ ਇਹ ਜਾਂਦੀ ਕਿੱਥੇ ਹੈ।
ਹਾਂ, ਵੈਸੇ ਘਰੋਂ ਤਾਂ ਉਹ ਜਾਂਦੀ ਨਹੀਂ, ਉਹ ਤਾਂ ਆਪਦੇ ਪੇਕੇ ਵੀ ਨਹੀਂ ਜਾਂਦੀ।
ਜਾਂਦੀ ਤਾਂ ਹੋਊਗੀ। ਉਹ
ਇੱਕ ਕੰਮ ਹੋ ਸਕਦਾ ਹੈ, ਕਿਤੇ ਮੰਮੀ ਨੂੰ ਤਾਂ ਨਹੀਂ ਉਹਨੇ ਕਾਂਟੇ ਕੂੰਟੇ ਫੜਾਤੇ ਵੀ ਤੂੰ ਵੇਚ ਕੇ ਪੈਸੇ ਜਿਹੜੇ ਹੋਗੇ ਬਾਬਿਆਂ ਨੂੰ ਦੇ ਕੇ ਸਾਡਾ ਕੰਮ ਕਰਵਾ ਦੇ।
ਹਾਂ, ਇਹ ਵੀ ਹੋ ਸਕਦਾ।
ਹੁਣ ਤਾਂ ਨਾ ਮੇਰੇ ਦਿਮਾਗ 'ਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਈ ਜਾਂਦੇ ਨੇ। ਪਰ ਮੇਰੀ ਗੱਲ ਸੁਣੋ, ਤੁਸੀਂ ਮੰਮੀ ਦੇ ਹੱਥਾਂ ਦਾ ਕੁਝ ਵੀ ਨਹੀਂ ਖਾਣਾ ਹੈਗਾ।
ਚੱਲ ਕੋਈ ਨਾ
ਮੈਨੂੰ ਬਸ ਆਹ ਗੱਲ ਦਾ ਡਰ ਲੱਗਦਾ ਹੈ, ਕਿਤੇ ਮੰਮੀ ਤੁਹਾਨੂੰ ਕੁਝ ਘੋਲ ਕੇ ਪਿਆ ਨਾ ਦੇਵੇ, ਕਿਤੇ ਤੁਸੀਂ ਮੈਨੂੰ ਤਲਾਕ ਦੇ ਦੋ।
ਹੈ ਬੋਲੀ, ਮੈਂ ਤੁਹਾਨੂੰ ਕਿਉਂ ਤਲਾਕ ਦੇਣ ਲੱਗੂਗਾ? ਨਾਲੇ ਤੁਸੀਂ ਵਿਸ਼ਵਾਸ ਕਰਦੇ ਹੋ ਸਭ ਚੀਜ਼ਾਂ ਪਖੰਡਬਾਜ਼ 'ਚ?
ਮੈਂ ਥੋੜੀ ਵਿਸ਼ਵਾਸ ਕਰਦੀ ਆ। ਫਿਰ ਮੰਮੀ ਦਾ ਉੱਥੇ ਜਾਣ ਦਾ ਤਾਂ ਮਤਲਬ ਇਹੀ ਹੋਊਗਾ ਨਾ, ਹੋਰ ਕੀ।
ਉਹ ਯਾਰ ਉਹ ਅਨਪੜ੍ਹ ਨੇ, ਉਹ ਮਗਰ ਲੱਗ ਜਾਂਦੀਆਂ ਹੁੰਦੀਆਂ ਨੇ। ਤੁਹਾਨੂੰ ਤਾਂ ਪਤਾ ਹੀ ਹੈ, ਤੁਸੀਂ ਤਾਂ ਪੜ੍ਹੇ ਲਿਖੇ ਹੋ।
ਠੀਕ ਹੈ ਬਾਬਾ ਗੁਰੂ, ਮੈਂ ਪੜ੍ਹੀ ਲਿਖੀ ਆ। ਜੇ ਮੈਂ ਪੜ੍ਹੀ ਲਿਖੀ ਆ ਨਾ, ਫਿਰ ਮੈਨੂੰ ਇੱਧਰ ਡੰਗਰਾਂ ਕਣੀ ਨਾ ਵੜਿਆ ਕਰੋ।
ਚੱਲ ਆਜੋ, ਮੈਂ ਕਦੋਂ ਕਿਹਾ? ਤੁਸੀਂ ਤਾਂ ਜਾ ਆਪੇ ਕੰਮ ਲੱਗ ਜਾਂਦੇ ਹੋ ਕਰਨਾ।
ਇੱਧਰ ਟਾਈਮ ਹੋਇਆ ਪਿਆ ਸੰਨੀ ਰਲਾਉਣ ਦਾ, ਰਲਾ ਦੋ।
ਚੱਲ ਕੋਈ ਨਾ, ਚਾਹ ਬਣਾ ਦਿਓ, ਮੈਂ ਚਾਹ ਪੀ ਕੇ ਫੇਰ ਹੀ ਰਲਾਉਂਗਾ। ਆਜੋ।
ਅੱਗ ਲਾਣੇ ਚ ਅੱਜ ਹੀ ਪੈਸੇ ਮੁੱਕਣੇ ਸੀ ਨਾ। ਉਹ ਕੁੜੀ ਜੀ ਆਪ ਤੋਂ ਫੋਨ ਲਾਉਂਦੀ ਹੈਗੀ, ਪਤਾ ਨਹੀਂ ਆ ਗਈ ਹੋਣੀ ਆ ਉਹਦੀ ਸੱਸ ਕਿ ਨਹੀਂ। ਕਦੋਂ ਦੀ ਉਡੀਕਦੀ ਆਂ, ਹੁਣ ਵੀ ਫੋਨ ਆਵੇ, ਹੁਣ ਵੀ ਫੋਨ ਆਵੇ। ਹਾਏ ਹਾਏ, ਟੇਕ ਕਿਹੜਾ ਆਉਂਦੀ ਐ। ਲੈ, ਲਵਪ੍ਰੀਤ ਦਾ ਫੋਨ, ਮੈਨੂੰ ਲੱਗਦਾ ਆ ਗਈ ਹੋਣੀ ਆ ਉਹਦੀ ਸੱਸ। ਹੈਲੋ। ਹੈਲੋ, ਸਤਿ ਸ਼੍ਰੀ ਅਕਾਲ ਮਾਂ। ਸਤਿ ਸ੍ਰੀ ਅਕਾਲ ਪੁੱਤ। ਮੇਰੇ ਨਾ ਫੋਨ ਦੇ ਵਿੱਚ ਪੈਸੇ ਖਤਮ ਹੋ ਰਹੇ ਸੀ, ਮੈਂ ਕਦੋਂ ਦੀ ਉਡੀਕੀ ਜਾਂਦੀ ਆ। ਮੈਂ ਕਿਹਾ ਲੈ ਜੇ ਤੂੰ ਆਪ ਤੋਂ ਹੀ ਫੋਨ ਲਾ ਲੈ। ਕਿਵੇਂ, ਮਿਲ ਗਈ ਤੇਰੀ ਸੱਸ?
ਨਾ ਮੰਮੀ, ਉਹ ਤਾਂ ਕਿੱਥੇ ਮਿਲ ਗਏ ਹਲੇ।
ਨਾ। ਪੁੱਤ, ਮੈਨੂੰ ਤਾਂ ਐ ਸੀਗਾ ਵੀ ਚੱਲ ਤੇ ਤਾਂ ਹੀ ਫੋਨ ਲਾਇਆ ਹੋਣਾ, ਮਿਲ ਗਈ ਹੋਣੀ ਐ।
ਨਹੀਂ, ਫੋਨ ਤਾਂ ਮੰਮੀ ਮੈਂ ਵੈਸੇ ਹੀ ਲਾ ਲਿਆ ਸੀਗਾ ਹੁਣ, ਤੇ ਮੇਰੀ ਬਾਕੀ ਤੁਹਾਡੇ ਨਾਲ ਗੱਲ ਵੀ ਨਹੀਂ ਹੋਈ ਹੈਗੀ, ਉਦੋਂ ਹੋਈ ਸੀ ਮਾੜੀ ਜਿਹੀ, ਮੈਂ ਕਿਹਾ ਤੁਸੀਂ ਟੈਨਸ਼ਨ ਲੈਂਦੇ ਹੋਵੋਗੇ, ਚੱਲ ਮੈਂ ਫੋਨ ਲਾ ਕੇ ਦੱਸਦਾ, ਹੋ ਸਕਦਾ ਥੋੜੀ ਥੋੜੀ ਬਹੁਤੀ ਟੈਨਸ਼ਨ ਹੀ ਘੱਟ ਜੇ।
ਹੂੰ। ਲੈ ਪੁੱਤ, ਟੈਨਸ਼ਨ ਤਾਂ ਹੈਗੀ ਹੋਈ ਐ, ਕਿਵੇਂ ਘਟੂਗੀ ਜਦੋਂ ਤੱਕ ਤੇਰੀ ਮਾਂ ਮਿਲਦੀ ਨਹੀਂ ਹੈਗੀ ਹੈ।
ਮੰਮੀ, ਮੇਰੀ ਗੱਲ ਸੁਣੋ, ਟੈਨਸ਼ਨ ਤਾਂ ਆਪਾਂ ਨੂੰ ਤਾਂ ਹੋਵੇ ਨਾ ਜੇ ਆਪਣੇ ਨਾਲ ਲੜ ਕੇ ਗਈ ਹੋਵੇ।
ਹਾਂ।
ਮੰਮੀ, ਹੁਣ ਗੱਲ ਪਤਾ ਕੀ ਹੋਈ ਹੈ ਹੁਣ?
ਹਾਂ।
ਸਾਨੂੰ ਨਾ ਹੁਣ ਥੋੜਾ ਜਿਹਾ ਸ਼ੱਕ ਹੈ, ਆ ਜਿਹੜੀ ਆਈ ਨੀ ਹੋਈ ਆਪਣੇ ਮੇਰੀ ਸੱਸ ਦੀ ਭਤੀਜੀ ਸੀਮੂ, ਇਹਦੇ ਨਾਲ ਨਾ ਇਹਨੇ ਤੇਰੇ ਜਵਾਈ ਨੇ ਗੱਲ ਕੀਤੀ ਹੋਣੀ ਹੁਣ।
ਹਾਂ ਹਾਂ ਹਾਂ। ਹਾਂ। ਅੱਛਾ।
ਤੇ ਇਹ ਐਂ ਕਹਿੰਦੀ ਸੀ, ਇਹਨੇ ਇੱਕ ਸੱਚਾਈ ਦੱਸੀ ਅੱਜ ਮੇਰੀ ਸੱਸ ਦੀ, ਕਹਿੰਦੀ ਪਹਿਲਾਂ ਨਾ ਹੁਣ ਤੋਂ 5-7 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਸੀਮੂ ਨਿਆਣੀ ਹੁੰਦੀ ਸੀ, ਉਦੋਂ ਮੇਰੀ ਮਾਂ ਨਾ ਇਹਨੂੰ ਸੀਮੂ ਨੂੰ ਨਾਲ ਲੈ ਕੇ ਨਾ ਕਿਸੇ ਡੇਰੇ 'ਚ ਜਾਂਦੀ ਹੁੰਦੀ ਸੀ ਪਖੰਡੀ ਸਾਧਾਂ ਕੋਲ।
ਹਾਂ। ਅੱਛਾ।
ਹਾਂ, ਤਿੰਨ ਤਿੰਨ ਚਾਰ ਚਾਰ ਦਿਨ ਦੋਹੇ ਜਣੀਆਂ ਲਾ ਕੇ ਆਉਂਦੀਆਂ ਹੁੰਦੀਆਂ ਸੀ, ਤੇ ਘਰੇ ਆ ਕੇ ਗੱਪ ਮਾਰ ਦਿੰਦੀ ਸੀ ਵੀ ਮੈਂ ਤਾਂ ਗਾਹਾਂ ਤੁਹਾਡੀ ਭੂਆ ਕੋਲੇ ਗਈ ਹੋਈ ਸੀ, ਗਾਹਾਂ ਵਾਲੀ ਕੋਲੇ।
ਹੂੰ।
ਇਹਨੂੰ ਕੁੜੀ ਨੂੰ ਸਿਖਾ ਦਿੰਦੀ ਵੀ ਇਹ ਤਾਂ ਕੁੜੀ ਸੱਚ ਦੱਸਤਾ ਤੇਰੇ ਥੱਪੜ ਪੈਣਗੇ। ਇਹ ਜਵਾਕੜੀ ਸੱਚ ਦੱਸਦੀ ਨਹੀਂ ਸੀ। ਫਿਰ ਇਹਨੇ ਵਿਚਾਰੀ ਨੇ ਅੱਜ ਕਹਿਤਾ, ਕਹਿੰਦੀ ਉਹਨਾਂ ਨੂੰ ਕਹਿਣ ਲੱਗ ਗਈ, ਕਹਿੰਦੀ ਵੀਰੇ ਮੈਂ ਹੁਣ ਸਿਆਣੀ ਹੋ ਗਈ, ਮੈਨੂੰ ਅਕਲ ਆ ਗਈ ਇਹਨਾਂ ਗੱਲਾਂ ਦੀ, ਕਹਿੰਦੀ ਮੈਨੂੰ ਹੁਣ ਸ਼ੱਕ ਹੈ ਵੀ ਸ਼ਾਇਦ ਉਹ ਉੱਥੇ ਨਾ ਗਈ ਹੋਵੇ।
ਹੂੰ।
ਦੇਖ ਲੈ ਮਾਂ, ਅਸੀਂ ਬੋਲੇ ਹੋ ਰਹੇ ਹਾਂ ਨਾ, ਲੱਭਣ ਲੱਗ ਰਹੇ ਹਾਂ ਬੋਲਿਆਂ ਵਾਂਗੂ ਵੀ ਆਪ ਬਾਬਿਆਂ ਲਵੇ।
ਵੈਸੇ ਪੁੱਤ, ਪੁੱਤ ਵੈਸੇ ਫਿਰ ਪੱਕੀ ਗੱਲ ਐ, ਉਹ ਉੱਥੇ ਹੀ ਗਈ ਐ ਤੇ ਆਪਣੇ ਵਾਲੀ ਨੂੰ ਵੀ ਪਤਾ ਹੈਗਾ ਜ਼ਰੂਰ, ਪਰ ਇਹਨੇ ਜਾਣ ਕੇ ਦੱਸਿਆ ਨਹੀਂ। ਮੈਂ ਇਹਨੂੰ ਪੁੱਛਿਆ ਬਥੇਰਾ, ਤੈਨੂੰ ਪਤਾ।
ਮੰਮੀ, ਆਪਣੇ ਵਾਲੇ ਦਾ ਕੀ ਲਾਗਾ ਤੇ ਗਿਆ, ਗਈ ਤਾਂ ਉਹ ਬਾਬਿਆਂ ਕੋਲ ਨੇ।
ਇਹ ਬਾਬੇ ਕੋਲ ਇਹ ਵੀ ਕਿਤੇ ਨਾ ਕਿਤੇ ਜਾਂਦੀ ਹੁੰਦੀ ਐ ਹਰ ਵੀਰਵਾਰ, ਇਹ ਦਵਾਈ ਦਾ ਬਹਾਨਾ ਲਾ ਕੇ ਨਾ ਤੇ ਨਾਲ ਲੈ ਕੇ ਮੁੰਡੇ ਨੂੰ ਇਹ ਜਾਂਦੀ ਹੁੰਦੀ ਐ ਘਰੋਂ ਬਾਹਰ। ਤੈਨੂੰ ਪਤਾ ਹੀ ਐ, ਮੈਂ ਤਾਂ ਜੇ ਕੁਛ ਪੁੱਛਦੀ ਹਾਂ ਚਾਰੇ ਪੈਰ ਚੱਕ ਕੇ ਪੈਂਦੀ ਐ। ਦੇਖ, ਮੈਨੂੰ ਤਾਂ ਕੁਛ ਦੱਸਦੀ ਨਹੀਂ ਹੈਗੀ, ਪਰ ਜਾਣਾ ਇਹਨੇ ਅੱਜ ਵੀ ਸੀ, ਤਿਆਰ ਹੋ ਰਹੀ ਸੀ ਇਹ, ਪਰ ਉਹ ਤਾਂ ਜੂਵੀ ਢਿੱਲਾ ਹੋ ਰਿਹਾ ਹੈਗਾ, ਤਾਂ ਕਰਕੇ ਨਹੀਂ ਗਈ ਹੈਗੀ ਵੀ ਇਹਨੂੰ ਗਾਹਾਂ ਠੰਡ ਲੱਗ ਜੂਗੀ।
ਸੱਚੀ ਮੰਮੀ? ਹਾਂ। ਅੱਛਾ, ਫੇਰ ਤਾਂ ਮੇਰਾ ਤੇ ਤੁਹਾਡੇ ਜਵਾਈ ਦਾ ਸ਼ੱਕ ਸਹੀ ਨਿਕਲਿਆ।
ਹਾਂ।
ਉਹ ਤਾਂ ਮੈਨੂੰ ਅੱਜ ਪਹਿਲਾਂ ਹੀ ਕਹਿੰਦੇ ਸੀਗੇ, ਕਹਿੰਦੇ ਤੂੰ ਵੀ ਮੰਮੀ ਤੋਂ ਮਾੜਾ ਮੋਟਾ ਪਤਾ ਕਰ ਭਲਾ ਵੀ ਤੇਰੀ ਭਾਬੀ ਤਾਂ ਨਹੀਂ ਕਿਤੇ ਜਾਂਦੀ।
ਹਾਂ।
ਮੈਂ ਕਿਹਾ ਨਾ, ਉਹ ਤਾਂ ਪਿੰਡ ਵੀ ਨਹੀਂ ਜਾਂਦੀ। ਉਹ ਕਹਿੰਦੇ ਨਾ, ਮੈਨੂੰ ਸ਼ੱਕ ਹੈ। ਮੰਮੀ, ਸਾਨੂੰ ਇੱਕ ਸ਼ੱਕ ਹੋਰ ਵੀ ਹੈ ਫਿਰ, ਗੱਲ ਇਹ ਵੀ ਪੱਕੀ ਨਿਕਲੂਗੀ।
ਕਿਵੇਂ? ਕਿਵੇਂ ਪੁੱਤ?
ਜਿਹੜੇ ਟੌਪਸ ਕਹਿੰਦੇ ਆ ਨਾ ਇਹ ਮੇਰੇ ਨਾਮ ਲਾਉਂਦੀ ਹੈ ਵੀ ਤੂੰ ਚੋਰੀ ਕਰਕੇ ਲੈ ਗਈ।
ਹਾਂ।
ਸਿੰਮੂ ਕਹਿੰਦੀ ਵੀ ਐਂ ਕਰਕੇ ਭੂਆ ਤਾਂ ਕਹਿੰਦੀ ਗੁੱਡੀਆਂ ਦੀਆਂ ਗੁੱਡੀਆਂ ਬਾਬਿਆਂ ਨੂੰ ਪੈਸਿਆਂ ਦੀ ਦੇ ਕੇ ਆਇਆ ਕਰਦੀ। ਹੁਣ ਆਪਣੀ ਭਾਬੀ ਕੋਲ ਜੇ ਪੈਸੇ ਪੂਸੇ ਦਊਗੀ ਬਾਬਿਆਂ ਨੂੰ, ਫਿਰ ਤਾਂ ਵੀਰਾ ਇਹਦੀ ਚੋਰੀ ਫੜ ਲੂਗਾ ਹਨਾ। ਮੈਨੂੰ ਤਾਂ ਲੱਗਦਾ ਇਹਨੇ ਟੌਪਸ ਟੂਪਸ ਨਾ ਜਾਂ ਤਾਂ ਵੇਚ ਬੂਚ ਕੇ ਪੈਸੇ ਵੱਟ ਕੇ ਉਹਨੂੰ ਫੜਾਤੇ ਹੋਣਗੇ ਮੇਰੀ ਸੱਸ ਨੂੰ ਵੀ ਤੂੰ ਮੇਰਾ ਵੀ ਕੰਮ ਕਰਵਾ ਦੀ ਬਾਬੇ ਤੋਂ।
ਸਹੀ ਗੱਲ ਹੈ ਪੁੱਤ ਤੇਰੀ, ਇਹ ਸਾਰੀ ਐਸੀ ਦੀ ਕਾਰਸਤਾਨੀ ਲੱਗਦੀ ਹੈ ਮੈਨੂੰ ਤਾਂ। ਮੈਨੂੰ ਤਾਂ ਪਹਿਲੇ ਦਿਨ ਤੋਂ ਸ਼ੱਕ ਐਸੇ ਤੇ ਸੀਗਾ। ਇਹ ਜਾਣ ਕੇ ਤੈਨੂੰ ਤਾਂ ਜਾਣ ਕੇ ਵਿੱਚ ਫੜਦੀ ਹੈ ਇਹ, ਕਿਉਂ ਇਹਦੇ ਕੋਲੇ ਹੋਰ ਤਾਂ ਕੋਈ ਚਾਰਾ ਹੈ ਹੀ ਨਹੀਂ ਸੀਗਾ, ਹੈ ਨਾ? ਤੇ
ਕਿਉਂ ਮੰਮੀ, ਐ ਆ, ਮੇਰੀ ਗੱਲ ਸੁਣ, ਹੁਣ ਮੇਰੀ ਮੰਮੀ ਨੂੰ ਤਾਂ ਆਪਦੇ ਵਰਗੀ ਕੋਈ ਜਨਾਨੀ ਹੋਰ ਤਾਂ ਹੈ ਹੀ ਨਹੀਂ।
ਉਹਨੂੰ ਮੇਰਾ ਤਾਂ ਪਤਾ ਸੀ ਵੀ ਮੈਂ ਤਾਂ ਇਹਨਾਂ ਪਖੰਡਾਂ 'ਚ ਪੈਣ ਵਾਲੀ ਹੈ ਨਹੀਂ ਹਨਾ, ਉਹਦੀ ਮਿਲ ਗਈ ਇਹਦੇ ਨਾਲ ਮੱਤ ਜੱਸੀ ਨਾਲ।
ਹੂੰ ਹੂੰ
ਹੁਣ ਤਾਂ ਕਰਕੇ ਬਸ ਇੱਕੋ ਜਿਹੀਆਂ ਰਲ ਗਈਆਂ ਦੋਹੇ ਜਣੀਆਂ। ਨਾਲੇ ਮੰਮੀ ਮੇਰੀ ਗੱਲ ਸੁਣੋ, ਇਹਦੇ ਹੱਥਾਂ ਦਾ ਕੁਛ ਨਾ ਖਾਇਆ ਕਰੋ ਬਾਬੇ ਬੂਬਿਆਂ ਕੋਲੇ।
ਹਾਂ।
ਤੁਸੀਂ ਆਪ ਹੀ ਕਹਿੰਦੇ ਹੁੰਦੇ ਸੀ ਨਾ ਮੈਨੂੰ ਨਿਆਣੀ ਹੁੰਦੀ ਨੂੰ, ਪੁੱਤ ਇਹਨਾਂ ਕੋਲੇ ਕਾਲਾ ਜਾਦੂ ਹੁੰਦਾ ਹੈ। ਤੂੰ ਮੈਨੂੰ ਮਾਂ ਕਿਸੇ ਦੀ ਚੀਜ਼ ਵੀ ਨਹੀਂ ਸੀ ਖਾਣ ਦਿੰਦੀ ਗੁਆਂਢੀਆਂ ਦੀ ਪਹਿਲਾਂ।
ਪੁੱਤ ਹੁਣ ਇਹ ਤਾਂ ਘਰ ਦੀ ਹੋ ਗਈ, ਹੁਣ ਇੱਕ ਮੌਕੇ ਚੀਜ਼ ਖਾਣੀ ਵੀ ਪੈਂਦੀ ਹੈ ਤੇ ਇੱਕ ਮੌਕੇ ਜਵਾਬ ਵੀ ਦਿੱਤਾ ਜਾਂਦਾ ਹੈ। ਫਿਰ ਜੇ ਹਰ ਵਾਰ ਜਵਾਬ ਦੇਵਾਂਗੇ, ਕਹੂਗੀ ਤੂੰ ਤਾਂ ਹਾਂ ਮੇਰੇ ਹੱਥ ਦੀ ਖਾਂਦੀ ਨਹੀਂ, ਮੈਂ ਕਿਹੜਾ ਤੁਹਾਨੂੰ ਜ਼ਹਿਰ ਮਿਲਾਉਣ ਲੱਗੀ ਹਾਂ।
ਮੰਮੀ ਏਦੋਂ ਦਾ ਬੰਦਾ ਆਪ ਆਪਦੀ ਅੱਡ ਬਣਾ ਕੇ ਖਾ ਲੇ। ਮੈਨੂੰ ਤਾਂ ਟੈਨਸ਼ਨ ਹੋਈ ਪਈ ਆ, ਹੁਣ ਸਾਡੇ ਕਲੇਸ਼ ਹੋਊਗਾ ਜਦੋਂ ਮੰਮੀ ਘਰੇ ਵਾਪਸ ਆ ਗਈ। ਇਹ ਕਹਿੰਦੇ ਮੈਂ ਕਲੇਸ਼ ਕਰੂੰਗਾ, ਕਹਿੰਦੇ ਮੈਂ ਉਹਨੂੰ ਕਹੂੰਗਾ ਵੀ ਤੂੰ ਇਹੋ ਜਿਹੇ ਪਖੰਡਾਂ 'ਚ ਪੈ ਰਹੀ ਹੈ। ਕਿਉਂ ਹੁਣ ਮੇਰੀ ਗੱਲ ਸੁਣੋ, ਜਦੋਂ ਘਰ ਖਵਾਈ ਜਾਂਦੀ ਹੈ ਬੰਦਾ ਬੋਲੇ ਨਾ ਫਿਰ। ਹੁਣ ਆ ਕੇ ਉਹ ਸੀਮੂ ਨਾਲ ਲੜੂਗੀ ਫਿਰ ਵੀ ਤੂੰ ਚੁਗਲੀ ਲਈ।
ਪੁੱਤ ਬਾਬਿਆਂ ਕੋਲੇ ਤਾਂ ਕੁਛ ਨਹੀਂ ਹੈਗਾ, ਇਹ ਤਾਂ ਖਾਣ ਨੂੰ ਭਾਲਦੇ ਆ, ਥੱਬਾ ਥੱਬਾ ਲੱਗਦਾ ਕਿ ਪੈਸਿਆਂ ਦਾ ਹੈ, ਫਰੀ ਕੋਈ ਨਹੀਂ ਲਿਹਾਜ਼ ਕਰਦਾ ਹੈਗਾ।
ਮੰਮੀ ਉਹੀ ਤਾਂ ਗੱਲ ਹੈ ਵੀ ਤੁਸੀਂ ਜੇ ਮੰਨਣਾ ਹੀ ਹੈ, ਤੁਸੀਂ ਆਪਣੇ ਗੁਰੂਆਂ ਨੂੰ ਮੰਨੋ, ਆਪਣੇ ਸਿੱਖ ਧਰਮ ਨੂੰ ਮੰਨੋ, ਗੁਰਦੁਆਰਾ ਸਾਹਿਬ ਜਾਓ।
ਨਾਲੇ
ਵੀ ਸੰਗਰਾਂਦ ਦਾ ਦਿਹਾੜਾ ਕਿਤੇ ਤੂੰ ਗੁਰਦੁਆਰਾ ਸਾਹਿਬ ਜਾਣਾ ਸੀ, ਫਿਰਦੀ ਐ ਤੂੰ ਡੇਰਿਆਂ 'ਚ।
ਇੰਨੀ ਅਕਲ ਕਿੱਥੋਂ ਹੈ ਪੁੱਤ, ਇੰਨੀ ਅਕਲ ਕਿੱਥੋਂ ਇਹਨਾਂ ਨੂੰ? ਗੱਲ ਸੁਣ ਲੈ, ਉਹ ਅੰਦਰ ਵੜੀ ਬੈਠੀ ਹੈ, ਮੈਂ ਇੰਨਾ ਸ਼ੁਕਰ ਬਾਹਰੇ ਬੈਠੀ ਤੀ ਤਾਂ ਆਪਣੀ ਇਹ ਗੱਲਬਾਤ ਹੋ ਗਈ। ਜੇ ਕਿਤੇ ਉਹਨੇ ਸੁਣ ਲਿਆ ਨਾ, ਉਹ ਤੇਰੀ ਸੱਸ ਨੂੰ ਫੇਰ ਫੋਨ ਖੜਕਾ ਦੂਗੀ ਵੀ ਇਹਨਾਂ ਨੂੰ ਪਤਾ ਲੱਗ ਗਿਆ।
ਮੰਮੀ ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਨੂੰ ਤਾਂ ਹੀ ਫੋਨ ਲਾਇਆ ਹੈ। ਮੇਰੀ ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਨੂੰ ਤਾਂ ਹੀ ਫੋਨ ਲਾਇਆ ਹੈ। ਪਰਾਂ ਹੋ ਕੇ ਫੋਨ ਲਾਉਣ ਲੱਗ ਰਹੀ ਹਾਂ, ਮੈਂ ਕਿਹਾ ਸੀਮੂ ਨੂੰ ਵੀ ਨਾ ਪਤਾ ਲੱਗ ਜੇ, ਚੱਲ ਫਿਰ ਵੀ ਅਗਲੀ ਦੀ ਭੂਆ ਹੈ ਹਨਾ, ਅਗਲੀ ਕਹੂਗੀ ਬੁਰਾਈ ਕਰਦੇ ਨੇ। ਮੈਂ ਤਾਂ ਤੁਹਾਨੂੰ ਤਾਂ ਫੋਨ ਲਾਇਆ, ਮੈਂ ਕਿਹਾ ਆਪਦੀ ਮਾੜਾ ਜਿਹਾ ਨਾ ਉਹ ਚਾਪਲੂਸੀ ਵਰਤੋ, ਚੌਕਸੀ ਵਰਤੋ, ਧਿਆਨ ਰੱਖਿਆ ਕਰੋ ਆਪਦਾ ਤੇ ਡੈਡੀ ਦਾ, ਨਾਲੇ ਵੀਰੇ ਨੂੰ ਵੀ ਕਹੀ ਜੀ ਤਾਂ ਕੀ ਪਤਾ ਵੀਰੇ ਦੇ ਹੱਥ ਧਵਾ ਦੇਵਾਂ।
ਤਾਂ ਹੀ ਤਾਂ ਕਹਿੰਦੀ ਹਾਂ ਪੁੱਤ, ਇਹਦਾ ਪਤਾ ਨਹੀਂ ਹੈਗਾ ਕੋਈ, ਇਹਨੇ ਤਾਂ ਨਾ ਘਰ ਉਜਾੜਨਾ ਹੈਗਾ, ਉਜਾੜ ਕੇ ਰੱਖ ਦੂਗੀ। ਮੇਰੀ ਗੱਲ ਸੁਣ, ਹੁਣ ਮੈਂ ਤਾਂ ਇਹਨੂੰ ਪੁੱਛਦੀ ਨਹੀਂ ਹੈਗੀ ਕੁਛ, ਜੇ ਪੁੱਛਦੀ ਹਾਂ ਤਾਂ ਚਾਰੇ ਪੈਰ ਚੱਕ ਕੇ ਪੈਂਦੀ ਹੈ। ਇੰਨਾ ਮੈਨੂੰ ਪਤਾ ਇਹਨੇ ਸੱਚ ਦੱਸਣਾ ਨਹੀਂ। ਆਹ ਤੇਰੇ ਪਾਪੇ ਨੇ ਇੱਕ ਦੋ ਵਾਰੀ ਪੁੱਛਿਆ ਹੈਗਾ।
ਮੰਮੀ ਬਾਬੇ ਵਾਲੀ ਗੱਲ ਤਾਂ ਬਿਲਕੁਲ ਵੀ ਨਾ ਕਰਦੇ ਉਹਨਾਂ ਲਵੇ, ਆਪਾਂ ਇਹਨੂੰ ਕਦੇ ਚੋਰੀਓਂ ਫੜਾਂਗੇ। ਜੇ ਅੱਜ ਤਾਂ ਚੱਲ ਮੰਨ ਲਿਆ ਤੂੰ ਕਹਿੰਦੀ ਜੂਬੀ ਬਿਮਾਰ ਹੈ, ਫਿਰ ਅਗਲੇ ਵੀਰਵਾਰ ਤੱਕ ਤਾਂ ਜਾਊਗੀ।
ਜਾਊ ਪੁੱਤ ਪੱਕਾ, ਇਹ ਨਹੀਂ ਅਟਕਦੀ ਹੈਗੀ।
ਹਾਂ ਫੇਰ।
ਆ ਤੇਰੇ ਪਾਪੇ ਨੇ ਇੱਕ ਦੋ ਵਾਰੀ ਪੁੱਛਿਆ, ਕਹਿੰਦੀ ਮੈਂ ਦਵਾਈ ਦਵਾ ਕੇ ਲਿਆਉਣੀ। ਇਹਨੇ ਬਥੇਰਾ ਕਿਹਾ ਵੀ ਭਾਈ ਮੈਂ ਨਾਲ ਵਗ ਚੱਲਦਾ, ਕਹਿੰਦੀ ਲੈ ਤੂੰ ਸੋਹਣਾ ਲੱਗੇਗਾ, ਲੋਕ ਕਹਿੰਦੀ ਪਿੰਡ ਦੇ ਗੱਲਾਂ ਬਣਾਉਣਗੇ ਫਿਰ ਵੀ ਸਹੁਰੇ ਨਾਲ ਤੁਰੀ ਜਾਂਦੀ ਹੈ। ਹੁਣ ਜਦ ਮੁੰਡਾ ਘਰੇ ਹੈ ਨਹੀਂਗਾ, ਮੈਨੂੰ ਨਾਲ ਲੈ ਕੇ ਤੁਰਦੀ ਨਹੀਂ ਹੈਗੀ ਤੇ ਪਾਪੇ ਨਾਲ ਕਹਿੰਦੀ ਹੈ।
ਫਿਰ ਮੰਮੀ ਇਹ ਮਨ 'ਚ ਚੋਰ ਹੈ ਤਾਂ ਹੀ ਚੱਲੀ ਜਾਂਦੀ ਹੈ ਨਾ। ਉਧਰੋਂ ਮੇਰੀ ਮੰਮੀ ਇਹੀ ਕਰਦੀ ਹੈ, ਸਾਨੂੰ ਆਏ ਵੀਰਵਾਰ ਨੂੰ ਕਹਿ ਦਿੰਦੀ ਹੈ ਮੈਂ ਪੈਨਸ਼ਨ ਕਢਾ ਕੇ ਲਿਆਉਣੀ ਆ।
ਤਾਂ ਹੀ ਇਕੱਲੀ ਜਾਂਦੀ ਹੈ।
ਅਸੀਂ ਕਹਿ ਦਿੰਦੇ ਵੀ ਤੇਰੀ ਆਏ ਵੀਰਵਾਰ ਨੂੰ ਹਫ਼ਤੇ ਬਾਅਦ ਕਿਹੜੀ ਪੈਨਸ਼ਨ ਆਉਂਦੀ ਹੈ।
ਸਹੀ ਗੱਲ ਹੈ ਪੁੱਤ।
ਫਿਰ ਕਦੇ ਕਹਿ ਦਿੰਦੀ ਹੈ ਮੈਂ ਦਵਾਈ ਲੈ ਕੇ ਆਉਣੀ ਆ, ਕਦੇ ਕਹਿ ਦਿੰਦੀ ਹੈ ਮੈਂ ਫਲਾਣੀ ਰਿਸ਼ਤੇਦਾਰੀ 'ਚ ਜਾਂਦੀ ਆ, ਫਲਾਣੀ 'ਚ ਜਾਂਦੀ ਆ।
ਚੱਲ ਮੈਂ ਨਾ
ਤੇ ਪਰ ਉਹ ਐ ਹੈ, ਊਂ ਤਾਂ ਇਹ ਹੱਥ ਨੀ ਵਾਪਸ ਆ ਜਾਂਦੀ ਸੀ ਹਰ ਵਾਰੀ। ਪਰ ਜਾਂਦੀ ਦੱਸ ਕੇ ਗੱਪ ਮਾਰ ਕੇ ਹੁੰਦੀ ਸੀ ਸਾਨੂੰ, ਪਰ ਅੱਜ ਤਾਂ ਬਿਨਾਂ ਦੱਸੇ ਗਈ ਹੈ ਉਹ।
ਇਹ ਵੀ ਆਥਣ ਆ ਤਾਂ ਆਪਣੀ ਜੱਸੀ ਵੀ ਆਥਣ ਨੂੰ ਆ ਜਾਂਦੀ ਹੈ, ਇਹਨੇ ਨਹੀਂ ਕਦੇ ਰਾਤ ਰੂਤ ਲਾਈ ਹੈਗੀ, ਇਹ ਤਾਂ ਉਹਦੀ ਮੁੜ ਆਉਂਦੀ ਹੈਗੀ। ਤੇ ਮੇਰੀ ਗੱਲ ਸੁਣ, ਮੈਨੂੰ ਲੱਗਦਾ ਨਾ ਉਹ ਬਾਹਰ ਆਉਂਦੀ ਹੈ, ਮੈਂ ਤੇਰੇ ਪਾਪੇ ਨਾਲ ਗੱਲ ਕਰਦੀ ਹਾਂ, ਅਸੀਂ ਤੇਰੇ ਕੋਲੇ ਆ ਕੇ ਜਾਂਦੇ ਹਾਂ।
ਚੱਲ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਅੱਜ ਨਾ ਆਇਓ ਫਿਰ, ਹੁਣ ਤਾਂ ਦਿਨ ਛਿਪਣ ਵਾਲਾ ਹੋ ਰਿਹਾ, ਤੁਸੀਂ ਸਵੇਰੇ ਆ ਜਿਓ।
ਹਾਂ। ਕੋਈ ਨਾ ਪੁੱਤ, ਕੱਲ ਨੂੰ ਆਵਾਂਗੇ ਫਿਰ ਅਸੀਂ ਤੇਰੇ ਕੋਲੇ।
ਹਾਂ,
ਘਬਰਾਈ ਨਾ ਤੂੰ, ਚੰਗਾ?
ਕਿਵੇਂ?
ਘਬਰਾਈ ਨਾ ਮਹਾਂ, ਕਿਸੇ ਗੱਲ ਦੀ ਟੈਨਸ਼ਨ ਨਾ ਲਈ ਪੁੱਤ, ਤੂੰ ਕਿਉਂ ਆਪਦੇ ਦਿਮਾਗ ਤੇ ਲੋਡ ਪਾਇਆ ਹੈ?
ਨਹੀਂ ਨਹੀਂ ਮੰਮੀ, ਸਾਡੇ ਤਾਂ ਟੈਨਸ਼ਨ ਪਈ ਪਈ ਹੈ ਵੀ ਸਾਡੇ ਘਰ ਦਾ ਬੁਰਾ ਹਾਲ। ਚਲੋ ਚੰਗਾ ਮੰਮੀ, ਸਿੰਮੂ ਆਉਂਦੀ ਹੈ ਤੁਰੀ, ਮੈਂ ਫੇਰ ਕਰੂੰਗੀ।
ਆਹੋ, ਠੀਕ ਠੀਕ ਪੁੱਤ, ਠੀਕ ਆ।
ਠੀਕ ਹੈ,
ਮੇਰੇ ਫੋਨ 'ਚ ਪੈਸੇ ਨਹੀਂ ਹੈਗੇ, ਚੰਗਾ, ਤੂੰ ਆਪ ਹੀ ਲਾ ਲਈ।
ਮੈਂ ਰਾਤ ਨੂੰ ਲਾਉਂਗੀ।
ਆਹੋ, ਠੀਕ ਹੈ। ਹੇ ਮੇਰੇ ਰੱਬਾ, ਲੈ ਦੇਖ ਲੈ, ਇਹ ਕੋਈ ਕੁਛ ਕਰਦੀਆਂ ਫਿਰਦੀਆਂ ਨੇ। ਬੂ ਨੀ ਜੱਸੀਏ, ਤੂੰ ਇਹਨਾਂ ਗੱਲਾਂ ਤੇ ਵੀ ਉਤਰ ਰਹੀ ਐ? ਕਹੇ ਜੇ ਗਿਰੇ ਹੋਏ ਕੰਮ ਕਰਦੀ ਐ ਤੂੰ। ਟੌਕਸ ਗਾਹਾਂ ਬਾਬੇ ਨੂੰ ਦੇਤੇ। ਨਹੀਂ ਕੁੜੀ ਦੀ ਸੱਸ ਵੀ ਤੈਨੂੰ ਆਪਦੇ ਨਾਲ ਮਿਲਿਆ ਰੱਖੀ ਹੈਗੀ ਹੈ। ਕੱਲ ਨੂੰ ਜੇ ਗੱਲ ਦੇਣੀ ਆ ਗਈ, ਫਿਰ ਕਿਵੇਂ ਸੱਚੀ ਹੋ ਜਾਏਂਗੀ ਤੂੰ? ਨਾਲੇ ਮੇਰੀ ਕੁੜੀ ਦੀ ਗੁੱਤ ਪਟਾਵੇਂਗੀ। ਉਹ ਕੀ ਬਣੂਗਾ ਹੁਣ? ਨਾ ਮੁੰਡੇ ਕੋਲੇ ਗੱਲ ਕਰਨ ਜੋਗੇ, ਕਿਸੇ ਕੋਲੇ ਭਾਫ ਨਹੀਂ ਕੱਢਣ ਜੋਗੇ। ਤਾਂ ਹੀ ਕਹਿੰਦੇ ਨੇ ਕਿ ਆਪਦਾ ਝੱਗਾ ਚੱਕਿਆ ਆਪਦਾ ਹੀ ਢਿੱਡ ਨੰਗਾ ਹੋਊਗਾ। ਕੀ ਦੱਸਾਂਗੇ ਕਿਸੇ ਨੂੰ ਵੀ ਸਾਡੀ ਦੀ ਇੰਨੀ ਮਾੜੀ ਕਰਤੂਤਾਂ ਨੇ। ਚਲਾ ਲੈਣ ਦੇ ਤੇ ਪਾਪੇ ਨੂੰ, ਉਹਦੇ ਕੋਲ ਤਾਂ ਗੱਲ ਕਰਨੀ ਓ ਪੈਣੀ ਹੈ।